ਅੱਜ ਦੀ ਕਹਾਣੀ ਸਾਡੀ ਬਾਕੀ ਕਹਾਣੀਆਂ ਨਾਲੋਂ ਬਹੁਤ ਵੱਖਰੀ ਹੋਣ ਵਾਲੀ ਹੈ। ਅੱਜ ਦਾ ਜਿਹੜਾ podcast ਹੈ, ਇਹ ਬਾਈ ਜੀ ਦੇ ਨਾਲ ਆਪਾਂ ਗੱਲਬਾਤ ਕਰਾਂਗੇ। ਬਾਈ ਦਾ ਨਾਂ ਹੈ ਵਰਿੰਦਰ ਬਰਾੜ ਤੇ ਇਹ ਬਾਈ ਆਪਾਂ ਨੂੰ 1990 ਤੋਂ 2000 ਦੇ ਵਿੱਚ ਹੋਣ ਵਾਲੀਆਂ ਸਾਰੀਆਂ ਉਹਨਾਂ ਘਟਨਾਵਾਂ ਬਾਰੇ ਜਾਂ ਉਹਨਾਂ ਤਰੱਕੀਆਂ ਬਾਰੇ ਅੱਜ ਦੱਸਣਗੇ ਤੇ ਉਹ ਸੁਣਦੇ ਸੁਣਦੇ ਤੁਹਾਨੂੰ ਹਾਸਾ ਵੀ ਜ਼ਰੂਰ ਆਉਣਾ ਤੇ ਉਹ ਯਾਦਾਂ ਵੀ ਸਾਰੀਆਂ ਤਾਜ਼ਾ ਹੋ ਜਾਣੀਆਂ। ਸਾਈਕਲ ਦੀ ਕੈਂਚੀ ਤੋਂ ਸ਼ੁਰੂ ਹੋ ਕੇ ਫੱਟੀ ਪੋਚਣ ਤੋਂ ਲੈ ਕੇ ਸਿਆਹੀ ਦੇ ਨਾਲ, ਕਾਲੀ ਸਿਆਹੀ ਦੇ ਨਾਲ ਫੱਟੀ ਲਿਖਣ ਤੱਕ, ਸਲੇਟਾਂ ਤੱਕ, ਉਹ ਸਾਰੀਆਂ ਟੀਵੀ ਅੰਟੀਨੇ ਦੀਆਂ ਗੱਲਾਂ ਤੁਹਾਨੂੰ ਯਾਦ ਕਰਾਵਾਂਗੇ, ਜੋ ਪੁਰਾਣੇ ਸਮੇਂ ਦੇ ਵਿੱਚ ਲੈ ਜਾਵਾਂਗੇ। ਖਾਸ ਕਰਕੇ ਉਹਨਾਂ ਲਈ ਤਾਂ ਬਹੁਤ ਖਾਸ ਇਹ ਵੀਡੀਓ ਹੋਣ ਵਾਲੀ ਹੈ ਜਿਹੜੇ 1990 ਤੋਂ 2000 ਦੇ ਵਿੱਚ ਪੈਦਾ ਹੋਏ। ਬਾਈ ਵਰਿੰਦਰ ਬਰਾੜ Punjab ਦੀ ਗੱਲ ਕਰਦੇ ਆ, Punjabi ਸੱਭਿਆਚਾਰ ਦੀ ਗੱਲ ਕਰਦੇ ਆ। ਇਹਦੇ ਨਾਲ ਅੱਜ ਆਪਾਂ ਬੈਠ ਕੇ ਇਉਂ ਲੱਗੂਗਾ, ਮੈਨੂੰ ਤਾਂ interview ਕਰਦੇ ਨੂੰ ਐਂ ਲੱਗਿਆ ਵੀ ਸਮਾਂ ਮਿੰਟ 'ਚ ਹੀ ਲੰਘ ਗਿਆ। ਤੇ ਤੁਸੀਂ ਜਿਹੜੇ 2000 ਤੋਂ ਬਾਅਦ ਵੀ ਪੈਦਾ ਹੋਏ ਆ, ਉਹ ਵੀ ਇਸ ਵੀਡੀਓ ਨੂੰ ਜ਼ਰੂਰ ਦੇਖਿਓ ਜੇ, ਕਿਉਂਕਿ ਤੁਹਾਨੂੰ ਪਤਾ ਲੱਗਣਾ ਕਿ Punjab ਦੇ ਜਿਹੜੇ ਬੱਚੇ ਸੀ ਜਾਂ Punjab ਦੇ ਜਿਹੜੇ ਨੌਜਵਾਨ ਸੀ ਕਿਸ ਤਰੀਕੇ ਦੇ ਨਾਲ ਆਪਣੀ ਜ਼ਿੰਦਗੀ ਜੀਂਦੇ ਸੀ। ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੇ, ਵੀਡੀਓ ਨੂੰ ਲਾਈਕ ਕਰਿਓ ਜੇ ਤੇ ਕਮੈਂਟ ਵੀ ਕਰਿਓ ਜੇ। ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਬਾਈ ਕੀ ਹਾਲ ਹੈ?
ਵਧੀਆ ਜੀ, ਤੁਸੀਂ ਦੱਸੋ ਆਪਣੇ?
ਬਹੁਤ ਵਧੀਆ, ਬਹੁਤ ਵਧੀਆ।
ਹਾਂਜੀ।
ਤੇ ਕਿਵੇਂ ਲੱਗਦੀ ਹੈ ਬਈ ਜ਼ਿੰਦਗੀ?
ਜ਼ਿੰਦਗੀ ਦੇਖੋ ਹੁਣ ਤਾਂ ਸੌਖੀ ਲੱਗੀ ਜਾਂਦੀ ਆ, ਵਧੀਆ ਚੱਲ ਰਹੀ ਆ, ਪਰ ਜੇ ਆਪਾਂ ਕਹਿ ਲਈਏ ਸੌਖੀ ਜ਼ਿੰਦਗੀ ਜਿਹੜੀ ਆਉਂਦੀ ਆ ਉਹ ਕੋਈ ਕਠਿਨਾਈਆਂ ਤੋਂ ਬਾਅਦ, ਔਖੀ ਹੋਣ ਤੋਂ ਬਾਅਦ ਹੀ ਆਉਂਦੀ ਹੈ ਜੀ।
ਹੂੰ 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 ਹੂੰ।
ਇਦਾਂ ਹੀ ਹੈ ਜੀ।
ਕੁਛ ਕਹਿੰਦੇ ਆ ਪਾਉਣ ਲਈ ਦੇਣਾ ਪੈਂਦਾ ਜ਼ਰੂਰ ਹੈ ਨਾ।
ਹਾਂ ਹਾਂਜੀ, ਦੇਣਾ ਪੈਂਦਾ, ਟਾਈਮ ਸਭ ਤੋਂ ਜ਼ਰੂਰੀ ਹੈ।
ਹੂੰ ਹੂੰ। ਤੇ ਬਈ ਬਚਪਨ ਕਿਵੇਂ ਗੁਜ਼ਰਿਆ ਤੁਹਾਡਾ? ਬਚਪਨ ਦੱਸੋ ਵੀ ਬਚਪਨ ਤੋਂ ਕਿਵੇਂ ਸਟਾਰਟਿੰਗ ਹੋਈ, ਕਿਵੇਂ ਕਿਵੇਂ ਦੇ ਪਰਿਵਾਰ 'ਚ ਤੁਸੀਂ ਪੈਦਾ ਹੋਏ, ਕਿਵੇਂ ਦਾ ਪਰਿਵਾਰ ਸੀ?
ਹਾਂ। ਅੱਛਾ, ਬਚਪਨ ਮੇਰਾ ਇਦਾਂ ਪੈਦਾ ਹੋਇਆ ਜੀ, ਤੇ ਮੰਨ ਲਓ ਮੈਂ ਇੱਕ ਬਹੁਤ ਹੀ ਲੋ ਲੈਵਲ ਪਰਿਵਾਰ ਤੋਂ ਹਾਂ, ਮਿਡਲ ਕਲਾਸ ਕਹਿ ਲਈਏ ਆਪਾਂ ਜਿਵੇਂ, ਹਨਾ ਜੀ।
ਹੂੰ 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 ਹੂੰ।
ਮੈਂ ਨਿੱਕਾ ਹੁੰਦਾ ਜੀ 9 ਮੰਥ ਦੇ ਉਹਦੇ ਨਾਨਕੇ ਪੜਿਆ।
ਅੱਛਾ।
ਹਾਂਜੀ, ਮੇਰੇ ਮਾਸੀ ਨੇ ਮੈਨੂੰ ਅਡਾਪਟ ਕਰ ਲਿਆ ਸੀ, ਉਹਨਾਂ ਨੇ ਰੱਖ ਲਿਆ ਸੀ ਕਿਉਂਕਿ ਮਾਸੜ ਜੀ ਦੀ ਡੈਥ ਹੋ ਗਈ ਸੀ ਤੇ ਮਾਸੀ ਨੇ ਹੀ ਦੁਬਾਰਾ ਮੰਨ ਲਓ ਮੈਰਿਜ ਨਹੀਂ ਕਰਵਾਈ, ਉਹਨਾਂ ਨੇ ਮੈਨੂੰ ਰੱਖ ਲਿਆ ਉਹਦੇ ਉੱਥੇ ਮਾਮਿਆਂ ਕੋਲ ਹੀ ਰਹਿੰਦੀ ਸੀ ਮਾਸੀ ਵੀ, ਠੀਕ ਆ।
ਹੂੰ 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 ਹੂੰ
ਤੇ ਉਸ ਤੋਂ ਬਾਅਦ ਚਲੋ ਚੱਲੀ ਗਿਆ ਜਿਵੇਂ ਬਚਪਨ ਸਾਰਿਆਂ ਦੇ ਚੱਲਦਾ, ਤੁਹਾਨੂੰ ਵੀ ਪਤਾ ਜਿਹੜਾ ਆਪਾਂ ਜਿਹੜੇ ਬੋਰਨ ਆ, ਮੇਰਾ 1997 ਦਾ ਬੋਰਨ ਆ, ਜੇ ਤੁਹਾਡਾ ਵੀ ਚਲੋ ਪਹਿਲਾਂ 90 ਤੋਂ ਪਹਿਲਾਂ, 2000 ਸੰਨ ਤੋਂ ਪਹਿਲਾਂ ਵਾਲੇ ਜਿਵੇਂ ਕਹਿ ਲਈਏ ਵੀ ਆਪਾਂ ਜੋ ਕੁਛ ਦਿਖਾ ਲਿਆ, ਦੇਖ ਲਿਆ ਜ਼ਿੰਦਗੀ, ਉਹ ਕਿਸੇ ਨੇ ਨਹੀਂ ਦੇਖਿਆ।
ਹੂੰ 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 ਹੂੰ। ਦੇਖ ਲਿਆ, ਉਹ ਕਿਸੇ ਨੇ ਨਹੀਂ ਦੇਖਿਆ।
ਉਹ ਬਚਪਨ 'ਚ ਆਪਾਂ ਸਰਕਾਰੀ ਸਕੂਲ 'ਚ ਮੈਂ ਪੜ੍ਹਿਆ ਜੀ, ਠੀਕ ਹੈ ਜੀ।
ਹੂੰ
ਸਟਾਰਟਿੰਗ ਤੋਂ ਸਰਕਾਰੀ ਸਕੂਲ ਦਾ ਤੁਹਾਨੂੰ ਪਤਾ ਹੀ, ਥੱਲੇ ਬੈਠਣਾ ਮੈਟਾਂ ਤੇ, ਹਨਾ ਜੀ, ਕੱਪੜਿਆਂ ਦੇ, ਹਾਂਜੀ ਹਾਂਜੀ, ਕੱਪੜਿਆਂ ਦੇ, ਆਹ ਕੱਪੜਿਆਂ ਟਾਟ ਕਹਿ ਲਈਏ, ਜਿਵੇਂ ਬੋਰੀ ਵੀ ਆਪਦੀ ਲਿਜਾਂਦੇ ਰਹੇ ਇੱਕ ਟਾਈਮ ਬੋਰੀ ਵੀ ਹੁੰਦੀ ਸੀ ਆਪਦੀ, ਬੋਰੀ ਮਤਲਬ ਵਿਛਾ ਕੇ ਥੱਲੇ ਪੜ੍ਹਦੇ ਰਹੇ ਆ।
ਹੂੰ। ਕੱਪੜਿਆਂ ਤੇ ਤੱਪੜ ਕਹਿੰਦੇ ਸੀ ਉਹਨਾਂ ਨੂੰ, ਪਰ ਟਾਟ ਕਹਿੰਦੇ ਸੀ। ਹਾਂ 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 ਹਾਂ। ਹੂੰ
ਦੂਜਾ ਤੁਹਾਨੂੰ ਪਤਾ ਹੀ ਹੋਵੇ, ਤੁਸੀਂ ਵੀ ਇਹ ਚੀਜ਼ਾਂ ਬਹੁਤ ਜ਼ਿਆਦਾ ਵਾਕਫ ਹੋਵੋਗੇ, ਜਿਹੜਾ ਵੀ ਇੱਕ ਹੁੰਦੀ ਸੀ ਕਲਮ, ਕਲਮ ਤੇ ਦਵਾਤ ਆਪਣੀ, ਕਲਮ ਦਵਾਤ ਤੇ ਫੱਟੀ, ਇੱਕ ਆਪਣੇ ਸ਼ਾਹੀ ਦੀਆਂ ਟਿੱਕੀਆਂ ਮਿਲਦੀਆਂ ਹੁੰਦੀਆਂ ਛੋਟੀਆਂ ਜਿਹੀਆਂ ਫੱਟੀ ਦੇ ਰੂਪ ਵਾਂਗੂ ਦੁਕਾਨ ਤੋਂ, ਉਹ ਦੁਕਾਨ ਤੋਂ ਲਿਆਉਣੀਆਂ, 2 ਰੁਪਈਆਂ ਦੀ ਦਵਾਤ ਮਿਲਦੀ ਹੁੰਦੀ ਸੀ ਤੇ ਪੰਜਾਂ ਦਾ ਮਤਲਬ ਪੈਕਟ ਹੁੰਦਾ ਸੀ ਸ਼ਾਹੀ ਦਾ, ਉਹ ਘੋਲ ਕੇ ਆਪਾਂ ਇੱਕ ਕਲਮ ਕੱਟਣੀ, ਦੂਜੀ ਕਾਨੇ ਦੀ, ਉਹ ਬੈਗ 'ਚ ਲੈ ਕੇ ਜਾਣੀ ਜੀ, ਫੱਟੀ ਹੁੰਦੀ ਸੀ।
ਹੂੰ ਹੂੰ। ਦਵਾਤ, ਹਾਂ। ਫੱਟੀ। ਹੂੰ। ਹਾਂ। ਹੂੰ। ਹਾਂ ਹਾਂ।
ਚਲੋ ਹੁਣ ਤਾਂ ਫੱਟੀਆਂ ਦਾ ਰਿਵਾਜ ਹੀ ਉੱਠ ਗਿਆ, ਹੁਣ ਤਾਂ ਚਲੋ ਪਹਿਲੀ ਗੱਲ ਤਾਂ ਜਵਾਕ ਪੜ੍ਹਦੇ ਹੀ ਸਾਰੇ CBSE ਸਕੂਲਾਂ 'ਚ ਹੀ ਹੈ ਜੀ, ਹਨਾ।
ਹੂੰ ਹੂੰ ਹੂੰ
ਉਹ ਉੱਥੋਂ ਸਫ਼ਰ ਵੀ ਚੱਲਦੇ ਨੇ, ਉਹ ਸਕੂਲ ਆਪਾਂ ਦੇਖਿਆ ਸਕੂਲ ਟਾਈਮ ਦਾ, ਠੀਕ ਹੈ ਜੀ।
ਹੂੰ ਹੂੰ
ਫਿਰ ਹੌਲੀ ਹੌਲੀ ਸਕੂਲ ਮੰਨ ਲਓ ਬੈਂਚ ਆਉਂਦੇ ਰਹੇ, ਬੜੀ ਖੁਸ਼ੀ ਹੋਈ ਇੱਕ ਦਿਨ ਸਾਨੂੰ ਜਦੋਂ ਅਸੀਂ ਚੌਥੀ ਕਲਾਸ 'ਚ ਹੁੰਦੇ, ਮੈਨੂੰ ਅੱਜ ਵੀ ਯਾਦ ਆ, ਜਦੋਂ ਆਏ ਡੈਸਕ ਕਹਿੰਦੇ ਜੋ ਬੈਂਚ ਕਹਿੰਦੇ ਆ, ਉਹਨਾਂ ਦੇ ਬੈਠੇ ਪੜ੍ਹੇ।
ਹੂੰ ਹੂੰ। ਬੈਂਚ ਕਹਿੰਦੇ।
ਚਲੋ ਉਸ ਤੋਂ ਬਾਅਦ ਹਾਈ ਸਕੂਲ ਚ ਗਏ, ਉੱਥੇ ਪੜ੍ਹੇ ਲਿਖੇ ਜੀ, ਤੇ ਬਸ ਇਦਾਂ ਹੀ ਚੱਲਦਾ ਆ।
ਬਈ ਜਿਹੜਾ ਇਹ ਥੋੜਾ ਜਿਹਾ ਖੁੱਲ ਕੇ ਦੱਸੋ, ਕਿਉਂਕਿ ਅੱਜ ਦੀ ਜਨਰੇਸ਼ਨ ਨੂੰ ਤਾਂ ਮੈਨੂੰ ਲੱਗਦਾ ਇਹ ਪਤਾ ਹੀ ਨਹੀਂ ਹੋਣਾ।
ਹਾਂਜੀ ਹਾਂਜੀ।
ਸ਼ਾਹੀ ਵਾਲਾ, ਦੁਹਾਤ ਵਾਲਾ, ਫੱਟੀ ਵਾਲਾ, ਉਹ ਕਿਵੇਂ ਦਾ, ਕਿਵੇਂ ਕੀ ਕੁਛ ਕਰਦੇ ਰਹੇ ਹੋ, ਕਿਵੇਂ ਉਹ ਸਮਾਂ ਗੁਜ਼ਰਿਆ ਉਹ?
ਉਹ ਜੇ ਆਪਾਂ ਸ਼ਾਹੀ ਵਾਲਾ ਦਵਾਤ ਵਾਲਾ ਦੇਖਿਆ ਸਭ ਤੋਂ ਪਹਿਲਾਂ, ਅੱਜ ਦੇ ਟਾਈਮ 'ਚ ਉਹ ਮੈਨੂੰ ਲੱਗਦਾ ਕੋਈ ਆਪਦੇ ਜਵਾਕਾਂ ਨੂੰ ਵੀਡੀਓ ਵੀ ਦਿਖਾ ਦੇਵੇ ਪੁਰਾਣੀ ਨੂੰ ਤਾਂ ਵੀ ਨਹੀਂ ਪਤਾ ਲੱਗਣਾ ਕੀ ਚੀਜ਼ ਆ। ਤੇ ਆਪਾਂ ਤਾਂ ਉਹ ਚੀਜ਼ ਨਾਲ ਬਹੁਤ ਜ਼ਿਆਦਾ ਵਾਕਫ ਆ। ਆਪਣੀ ਤਾਂ ਕਹਿ ਲਈਏ ਵੀ ਇੱਕ ਪਾਰਟ ਹੀ ਸੀ ਲਾਈਫ ਦਾ, ਲਾਈਫ ਆਫ ਪਾਰਟ ਨਾ। ਉਹਦੇ ਵਿੱਚ ਕੀ ਹੁੰਦਾ, ਇੱਕ ਨਾ ਆਪਣਾ ਜਿਹੜਾ ਢੱਕਣ ਲੱਗਾ ਹੁੰਦਾ ਦਵਾਤ ਦੇ ਉੱਪਰ, ਉਹ ਜਿਹੜੇ ਡਾਕਟਰ ਜੀ ਜੋ ਟੀਕਾ ਭਰਦੇ ਆ, ਹਾਂਜੀ ਹਨਾ, ਉਹ ਉਹਦੇ ਵਿੱਚ ਜਿਹੜਾ ਢੱਕਣ ਲੱਗਾ ਹੁੰਦਾ ਸੀ, ਉਹ ਨਾ ਕਈ ਵਾਰੀ ਆਪਣਾ ਢੱਕਣ ਬਹੁਤ ਜ਼ਿਆਦਾ ਗੁੰਮ ਹੋ ਜਾਂਦਾ ਸੀ, ਗਵਾ ਜਾਂਦਾ ਸੀ। ਉਹ ਫਿਰ ਕੀ ਕਰਨਾ ਵੀ ਜਿਹੜਾ ਪਿੰਡ ਕੋਈ ਡਾਕਟਰ ਹੁੰਦਾ ਸੀਗਾ, ਉਹ ਡਾਕਟਰ ਕੋਲੋਂ ਆਪਾਂ ਜਾ ਕੇ ਕਹਿਣਾ ਵੀ ਡਾਕਟਰ ਸਾਹਿਬ ਵੀ ਐਂ ਕਰਕੇ ਢੱਕਣ ਦਿਓ ਸੀ। ਉਹਨੇ ਕਹਿਣਾ ਜਾ ਯਾਰ ਕੋਠੇ 'ਚ ਰੱਖੀਆਂ ਹੁੰਦੀਆਂ ਖਾਲੀ ਕਰਕੇ ਨਾ, ਜਦੋਂ ਲੋਕ ਆਮ ਘਰਾਂ 'ਚ ਟੀਕੇ ਲਵਾਉਣ ਆਉਂਦੇ ਸੀ ਹਨਾ, ਉਹਨੇ ਕਹਿਣਾ ਵੀ ਉਹ ਖਾਲੀ ਪਈ ਲਾ ਦੇ। ਉਹ ਜਾਣਾ, ਮੈਂ ਆਪਦੇ ਖੁਦ ਦਾ ਮੇਰਾ ਐਕਸਪੀਰੀਅੰਸ, ਸਾਡੇ ਪਿੰਡ ਜਗਤਾਰ ਡਾਕਟਰ ਹੁੰਦਾ ਸੀਗਾ, ਚਲੋ ਹੁਣ ਤਾਂ ਵਿਚਾਰਾ ਸਵਰਗਵਾਸੀ ਹੋ ਗਿਆ ਨਾ, ਪ੍ਰਮਾਤਮਾ ਉਹਨੂੰ ਮੰਨ ਲਓ ਬਖਸ਼ੋ, ਕੀ ਕਹਿੰਦੇ ਆ, ਚਰਨਾਂ 'ਚ ਨਿਵਾਸ ਨਾ। ਤੇ ਉਹ ਮੰਨ ਲਓ ਉਹਦੇ ਕੋਲ ਮੈਂ ਜਾਣਾ, ਮੈਂ ਕਹਿਣਾ ਡਾਕਟਰ ਸਾਹਿਬ ਇਹ ਢੱਕਣ, ਉਹਨੇ ਕਹਿਣਾ ਲੈ ਜਾ, ਉਹ ਢੱਕਣ ਲਾਉਂਦੇ ਰਹੇ ਜੀ ਲਿਆ ਕੇ ਡਾਕਟਰ ਤੋਂ, ਇਦਾਂ ਦਾ ਸੀਗਾ। ਤੇ ਉਹ ਸ਼ਾਹੀ ਨਾਲ ਕੀ ਹੁੰਦਾ ਵੀ ਮੈਂ ਉਹਨੂੰ ਦੱਸ ਦੇਣਾ, ਫੱਟੀ ਪੋਚਣੀ, ਇੱਕ ਪਾਸਾ ਸੁੱਕਣੇ ਰੱਖ ਆਉਣਾ ਉੱਥੇ ਪੋਚ ਕੇ ਸਕੂਲੇ, ਫਿਰ ਮੈਡਮ ਕਹਿੰਦਾ ਮੈਡਮ ਜੀ ਫੱਟੀ ਦੇਖ ਆਈਏ ਜੀ, ਫਿਰ ਦੂਜਾ ਪਾਸਾ ਰੱਖ ਕੇ ਆਉਣਾ, ਫਿਰ ਇਹ ਪੂਰਨੇ ਪਾਉਣੇ, ਜਿਵੇਂ ਕਹਿੰਦੇ ਪਹਿਲਾਂ ਪਿਲਸਨ ਆ, ਏਕ ਆ ਦੂਆ ਇੱਕ ਪਾਸੇ, ਇੱਕ ਪਾਸੇ ਊੜਾ ਵਾ, ਫਿਰ ਉੱਤੇ ਉੱਤੇ ਐ ਕਲਮ ਡੁਬੋ ਕੇ ਫਿਰ ਊੜਾ ਲਿਖਣਾ, ਫਿਰ ਡੁਬੋ ਕੇ ਐੜਾ ਲਿਖਣਾ, ਏਕ ਲਿਖਣਾ। ਅੱਜ ਜਿਹੜੇ ਮੇਰੇ ਭਰਾ ਜਿਹੜੇ ਕੈਨੇਡਾ ਆਸਟ੍ਰੇਲੀਆ ਬੈਠੇ ਆ ਜੀ ਹਨਾ, ਦੇਖਦੇ ਹੋਣਗੇ ਚਲੋ ਆਪਣੀਆਂ ਵੀਡੀਓ ਹਨਾ, ਤੇ ਉਹ ਮੰਨ ਲਓ ਉਹ ਚੀਜ਼ਾਂ ਨੂੰ ਬਹੁਤ ਯਾਦ ਕਰਦੇ ਹੋਣਗੇ ਅੱਜ। ਅੱਜ ਉਹ ਭਾਵੇਂ ਲੱਖਾਂ ਡਾਲਰ।
ਮੈਨੂੰ ਹੁਣ ਤੁਸੀਂ ਨਾ ਯਾਦ ਕਰਾ ਰਹੇ ਹੋ ਤੇ ਮੈਨੂੰ ਵੀ ਨਾ ਆਪਦਾ ਉਹ ਐ ਆਈ ਜਾਂਦਾ ਵੀ ਯਾਰ ਉਹ ਅਸੀਂ ਕਰਦੇ ਸੀਗੇ ਹਨਾ, ਉਹ ਸੂਰਜਾ ਸੂਰਜਾ ਫੱਟੀ ਸਕਾ।
ਹਾਂ ਹਾਂ, ਸੂਰਜਾ ਸੂਰਜਾ ਫੱਟੀ ਸਿਖਾ, ਇਹ ਗੱਲ ਮੈਨੂੰ ਭੁੱਲ ਗਈ ਹਨਾ। ਇੱਕ ਇਹ ਵੀ ਕਹਿੰਦੇ ਨਿੱਕੇ ਹੁੰਦੇ ਜਦੋਂ ਦੰਦ ਟੁੱਟ ਜਾਂਦਾ ਸੀ, ਇੱਕ ਦੰਦ ਆਪਾਂ ਰੂੰ ਚ ਲਪੇਟ ਕੇ ਜੀ ਸੂਰਜ ਵੱਲ ਮੂੰਹ ਕਰਕੇ ਸਿੱਟ ਦੇਣਾ ਕੋਠੇ ਤੇ ਹਨਾ, ਵੀ ਸੂਰਜਾ ਸੂਰਜਾ ਪੁਰਾਣਾ ਦੰਦ ਲੈ ਜਾ ਨਵਾਂ ਦੰਦ। ਇਹ ਬਚਪਨ ਇਦਾਂ ਦਾ ਰਿਹਾ ਜੀ ਆਪਣਾ। ਮੈਂ ਕਹਿੰਦਾ ਵੀ ਜਿਹੜਾ ਬਚਪਨ ਆਪਣਾ ਸੀ ਨਾ ਜੀ, ਇਹ ਬਚਪਨ ਨਾ ਤਾਂ ਮਤਲਬ ਹੋਣ ਵਾਲੇ ਆਉਣਾ ਜਵਾਕਾਂ 'ਚ, ਕਿਉਂਕਿ ਦੇਖੋ ਹੁਣ ਅੱਜ ਕੱਲ ਕੋਈ ਵੀਰੇ ਜਵਾਕਾਂ ਨੂੰ ਬਾਹਰ ਹੀ ਨਹੀਂ ਜਾਣ ਦਿੰਦਾ, ਕਹਿੰਦੇ ਆ ਟਿਊਸ਼ਨ ਟਿਊਸ਼ਨ ਉਹ ਘਰੇ, ਨਾ ਕੋਈ ਗਰਾਊਂਡ 'ਚ ਜਾਣ ਦਿੰਦਾ।
ਜਵਾਕਾਂ ਦੀ ਜ਼ਿੰਦਗੀ ਨਹੀਂ ਹੈਗੀ ਵੀ ਕੋਈ ਬਚਪਨ ਉਹ ਜੀ ਨਹੀਂ ਸਰ ਰਹੇ ਉਹ।
ਹਾਂਜੀ ਹਾਂਜੀ।
ਇਹ ਤਾਂ ਆਪਾਂ ਉਹ ਕਰ ਰਹੇ ਆ ਵੀ ਜਿਹੜਾ ਬਚਪਨ ਤੁਸੀਂ ਜਿਵੇਂ ਹੁਣ ਸੂਰਜਾ ਸੂਰਜਾ ਫੱਟੀ ਸਕਾ, ਫਿਰ ਸ਼ਾਹੀ ਪੱਕੀ ਕਰਨ ਲਈ ਬੜੀਆਂ ਟੈਕਨੀਕ ਵਰਤਦੇ ਹਨ, ਤੇਰੀ ਸ਼ਾਹੀ ਪੱਕੀ ਹੈ, ਇਹ ਕੀ ਕਰਨਾ ਉਹ ਨਵੇਂ ਨਵੇਂ ਐਵੇਂ ਆਈਡੀਆ ਦੱਸ
ਬਿਲਕੁਲ ਜੀ। ਨਹੀਂ ਨਹੀਂ, ਵਾਕਿਆ। ਆਈਡੀਆ। ਹਾਂਜੀ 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 ਹਾਂਜੀ, ਬਿਲਕੁਲ। ਇਹ ਇੱਕ ਹੁੰਦਾ ਆਪਾਂ ਜਿਵੇਂ ਬਚਪਨ 'ਚ ਗਰਾਊਂਡ 'ਚ ਖੇਡਦੇ ਹੁੰਦੇ ਸੀਗੇ, ਤੁਸੀਂ ਵੀ ਹੁਣ ਚਲੋ ਹਨਾ, ਗਰਾਊਂਡ 'ਚ ਕੀ ਹੁੰਦਾ ਜੀ, ਉਦੋਂ ਆਪਣੇ ਕੋਲੇ ਇੰਨੇ ਪੈਸੇ ਨਹੀਂ ਘਰੋਂ, ਤੁਹਾਨੂੰ ਪਤਾ 1-2 ਰੁਪਈਆਂ ਦਾ ਬਹੁਤ ਰੁਪਈਆ ਮਿਲਦਾ, ਰੁਪਈਏ ਨਾਲ ਆਪਾਂ ਬਹੁਤ ਕਹਿੰਦੇ ਵੀ ਲੱਖਾਂ, ਉਹ ਹੁਣ ਲੱਖਾਂ ਨਾਲ ਵੀ ਆਉਂਦਾ ਨਾ ਸਵਾਦ, ਜੋ 1 ਰੁਪਈਏ ਨਾਲ ਆਉਂਦਾ ਸੀ ਨਾ, ਗਾਣਾ ਜਿਹਾ ਆਇਆ ਸੀ ਨਾ ਏਕੇ ਦਾ, ਉਹ ਵਧੀਆ। ਕੀ ਹੁੰਦਾ ਜੀ, ਬੈਟ ਬਾਲ ਖੇਡਣਾ, ਜੇ ਬੈਟ ਲਿਆਉਣਾ ਤਾਂ 10-10 ਰੁਪਈਏ ਪਾ ਕੇ ਲਿਆਉਣਾ, ਜੇ ਬਾਲ ਲਿਆਉਣੀ 2-2 ਰੁਪਈਏ ਪਾ ਕੇ ਲਿਆਉਣੀ ਨਾ। ਤੇ ਗਰਾਊਂਡ 'ਚ ਉਹ ਬਚਪਨ 'ਚ ਆਪਾਂ ਲੜੀ ਭਿੜੀ ਜਾਣਾ ਜਵਾਕਾਂ ਨੇ ਇੱਕ ਦੂਜੇ ਦੇ ਝੱਗੇ ਪਾੜਾ ਉਹ ਕਰ ਹਨਾ ਜੀ, ਪਰ ਫਿਰ ਵੀ ਮਾਤਾ ਨੇ ਕਹਿਣਾ ਲੈ ਤੂੰ ਕੱਲ ਨੂੰ ਫਲਾਨੇ ਨਾਲ ਖੇਡਣ ਜਾਈ ਸਹੀ, ਜੇ ਖੇਡਣਗੇ ਤੇਰੀ ਮੈਂ ਧੌੜੀ ਵੇਖੀ ਪਾੜਦੀ, ਤੇਰੇ ਛੱਤਰ ਵੇਖੀ ਮਾਰਦੀ। ਫੇਰ ਉਸੇ ਜਵਾਕ ਨੇ ਲੜ ਕੇ ਚੋਰੀ ਖੇਡਣ ਜਾਣਾ ਜੀ ਗਰਾਊਂਡ 'ਚ ਉਹਨਾਂ ਨੇ। ਇਹ ਰਿਹਾ ਬਚਪਨ ਆਪਣਾ ਜੀ, ਇਹ ਮੋਹ ਪਿਆਰ, ਹਾਂਜੀ, ਜਿਹੜਾ ਹੁਣ ਤੱਕ ਤੁਰਿਆ ਆਉਂਦਾ।
ਇਹ ਮੋਹ ਪਿਆਰ ਰਿਹਾ ਤੁਰਿਆ ਆਉਂਦਾ। ਤੇ ਸਗੋਂ ਇਹ ਜਿਹੜਾ ਆਪਾਂ ਗੱਲ ਕਰਦੇ ਹਾਂ, ਇੱਕ ਵਾਰੀ ਮੈਨੂੰ ਵੀ ਯਾਦ ਆ ਗਈ।
ਅੱਛਾ।
ਅਸੀਂ ਨਾ ਸਾਰੇ ਦੋਸਤਾਂ ਨੇ ਇੱਕ ਇੱਕ ਰੁਪਿਆ ਪਾ ਕੇ ਨਾ 10 ਰੁਪਏ ਇਕੱਠੇ ਕੀਤੇ।
ਅੱਛਾ ਜੀ।
10 ਰੁਪਏ ਚ ਨਾ ਪਤਾ ਸਾਨੂੰ ਇਹ ਨਾ ਡਿਸਾਈਡ ਕਰ ਪਾਈਏ ਅਸੀਂ ਵੀ ਹੁਣ ਅਸੀਂ ਇਹਦਾ ਖਾਈਏ ਕੀ।
ਖਾਈਏ ਕੀ। ਅੱਛਾ।
ਆ ਯਾਰ ਆਹ ਲੈ ਲਈਏ ਆਪਾਂ, ਗੋਲ ਗੱਪੇ ਖਾ ਲਈਏ, ਇਹ ਨਹੀਂ, ਇਹ ਵੀ ਇਹ ਤਾਂ ਛੱਡ ਪਰਾਂ ਯਾਰ, ਅੱਜ ਆਪਣੇ ਕੋਲੇ ਪੈਸੇ ਵੱਧ ਹੈ।
ਇੱਕ ਪੈਸੇ ਵੱਧ, ਅੱਛਾ, ਪੈਸੇ ਜ਼ਿਆਦਾ ਹੋ ਗਏ ਉਸ ਟਾਈਮ।
ਇਹ ਹਾਂ, ਫਿਰ 10 ਰੁਪਏ ਹੁਣ ਉਦੋਂ ਤਾਂ ਐਡੇ ਜ਼ਿਆਦਾ ਲੱਗਦੇ ਸੀਗੇ ਵੀ ਉਹ।
ਹਾਂਜੀ ਹਾਂਜੀ, ਬਿਲਕੁਲ, ਉਹਦੇ ਰੁਪਈਏ ਤੇ ਹੁੰਦਾ ਨਾ ਡਿਪੈਂਡ ਆਪਾਂ ਵੱਧ ਤੋਂ ਵੱਧ।
ਹਾਂ, ਉਦੋਂ ਚੀਜ਼ਾਂ ਵੀ ਕਿੰਨੀਆਂ ਕੁਛ ਆ ਜਾਂਦੀਆਂ।
ਹਾਂਜੀ ਹਾਂਜੀ।
ਫਿਰ ਕੁਲਚਾ ਵਾਲਾ ਉਹ ਵੀ ਫੇਲ ਕਰਤਾ। ਫਿਰ ਅਸੀਂ ਸਾਰੀ ਨਾ ਸਾਡੀ ਜੈਤੋ ਦੀ ਸਾਰੀ ਮੰਡੀ ਗਾਹਤੀ ਤੇ ਅਸੀਂ ਖਾ ਕੁਛ ਵੀ ਨਹੀਂ ਸਕੇ,
ਪਰ ਉਹ ਵੀ ਲੈ ਵਾਪਸ ਕਰ ਗਿਆ।
ਵਾਪਸ ਲੈ ਆਏ ਤੇ ਹੂੰ
ਨਹੀਂ, ਬਚਪਨ ਇਵੇਂ ਹੀ ਸੀਗਾ ਜੀ, ਐਵੇਂ ਕਹਿ ਲਈਏ ਜਿਹੜਾ ਅੱਜ ਆਪਾਂ ਨਿਭਾ ਕੇ ਨਾ ਆਪਣੇ ਜਿਹੜੇ 2000 ਸੰਨ ਤੋਂ ਪਹਿਲਾਂ ਵਾਲੇ ਜਿਹੜੇ ਅੱਜ ਬਾਹਰ ਚਲੇ ਜਾਂ ਕਿਤੇ ਵੀ ਬੈਠੇ ਆ ਜਾਂ ਇੱਥੇ ਜੌਬ ਤੇ ਆ, ਉਹ ਬਚਪਨ ਨਹੀਂ ਮਿਲਣਾ ਦੁਬਾਰਾ ਅੱਜ ਵਾਲੇ ਬੱਚਿਆਂ ਨੂੰ।
ਹੂੰ ਹੂੰ ਤੇ ਫਿਰ ਉਹ ਅੰਟੀਨੇ ਵਾਲਾ ਵੀ ਫਿਰ ਟੀਵੀ ਵੀ ਵੇਖਿਆ।
ਹਾਂ, ਉਹ ਟੀਵੀ ਮੈਨੂੰ ਅੱਜ ਵੀ ਯਾਦ ਆ, ਸੰਨ 2003 ਦੇ ਵਿੱਚ ਅਸੀਂ BPL ਦਾ ਟੀਵੀ ਲੈ ਕੇ ਆਂਦਾ ਸੀਗਾ।
ਹੂੰ ਹੂੰ
ਉਹਨਾਂ ਟਾਈਮਾਂ 'ਚ 10,000 ਰੁਪਏ ਦਾ ਟੀਵੀ ਲੈ ਕੇ ਆਂਦਾ ਸੀ, ਕਣਕ ਵੇਚ ਕੇ ਘਰਦਿਆਂ ਨੇ ਲੈ ਕੇ ਆਂਦਾ ਸੀ।
ਹੂੰ ਹੂੰ ਹੂੰ
ਉਦੋਂ ਟੀਨਾ ਚੱਲਦੇ, ਟੀਨੇ ਦੇ ਦੋ ਹੀ ਚੈਨਲ ਚੱਲਦੇ ਹੁੰਦੇ ਸੀ, ਘੁਮਾ ਦਈਏ ਪਾਕਿਸਤਾਨ ਵਾਲਾ ਚੱਲਦਾ ਹੁੰਦਾ ਸੀ ਇੱਕ, ਤੇ ਇੱਕ ਆਪਣਾ ਚੱਲਦਾ ਹੁੰਦਾ ਸੀ ਅੱਜ ਦੂਰਦਰਸ਼ਨ ਕੇ, ਇੱਕ ਉਹ ਮਤਲਬ ਨੈਸ਼ਨਲ ਸਾਡੀ ਦੀ ਇਦਾਂ ਦਾ ਕੁਝ ਚੱਲਦਾ ਹੁੰਦਾ ਸੀ।
ਹੂੰ ਹੂੰ ਲਾਹੌਰ ਆ ਜਾਂਦਾ ਸੀ। ਇੰਡੀਆ DD 1। ਹਾਂ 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 ਹੂੰ ਹੂੰ
ਹਾਂਜੀ, ਉਹ ਵੀ ਬਚਪਨ ਆਪਾਂ ਹੰਢਾਇਆ ਹੋਇਆ ਜੀ, ਜਿਹੜਾ ਟੀਨੇ ਵਾਲਾ ਵੀ ਬੜਾ ਪਾਕਿਸਤਾਨ ਚਲਾਉਣਾ, ਪਾਕਿਸਤਾਨ ਦੇ ਹੋਰ ਹੀ ਆਉਣਾ ਵੇਖਣਾ ਵੀ ਯਾਰ ਵਾਕਿਆ ਬਹੁਤ ਫਰਕ ਆ।
ਹੂੰ ਘੁਮਾਏ ਆ ਫਿਰ ਐਂਟੀਨੇ ਅੰਟੂਨੇ ਪੂਰੇ।
ਹਾਂਜੀ, ਬਹੁਤ ਬਹੁਤ ਟੀਨਾ ਜੀ, ਕੋਠੇ ਤੇ ਇੱਕ ਇਹਨਾਂ ਨੇ ਘੁਮਾਉਣਾ ਹੈ, ਇੱਕ ਨੇ ਥੱਲੇ ਖੜਨਾ ਆ ਗਿਆ, ਚੱਲ ਪਹਿਲਾਂ ਇੱਥੇ ਟਕਾ ਦੇ, ਇੱਥੇ ਟਕਾ ਦੇ, ਇੱਧਰ ਨੂੰ ਕਰਦੇ, ਇੱਧਰ ਨੂੰ ਕਰਦੇ, ਉਹ ਬੜਾ ਕਰਦੇ ਨੇ ਬੈਠੇ ਰਹੇ ਆ।
ਹਾਂ, ਇੱਕ ਨੇ ਕੱਸਣਾ, ਉਹ ਆ ਗਿਆ, ਚੱਲ ਹਾਂ, ਘੁੱਗੀ ਬਹਿ ਗਈ।
ਉਹ ਵੀ ਬਚਪਨ ਹਜੇ ਵੀ ਟੀਵੀ ਸਾਡੇ ਉਹ ਘਰੇ ਪਿਆ ਜੀ BPL ਦਾ, ਜਿਹੜਾ 2003, ਹਾਂਜੀ, ਰੱਖੀ ਬੈਠੇ ਆ।
ਅੱਛਾ, ਹੈਗਾ ਸ਼ਟਰ ਜੀ ਵਾਲਾ।
ਨਹੀਂ, ਸ਼ਟਰ ਵਾਲੇ ਨੂੰ ਉਹ ਹੈਗਾ ਰੰਗੀਨ ਹੀ ਹੈ ਟੀਵੀ, ਉਹ ਉਵੇਂ ਪਿਆ ਹਜੇ BPL ਦਾ ਟੀਵੀ।
ਅੱਛਾ ਅੱਛਾ, ਉਹ ਪਹਿਲਾਂ ਉਹ ਬਲੈਕ ਐਂਡ ਵਾਈਟ ਤੋਂ ਬਾਅਦ ਕਲਰ ਆਏ ਸੀ।
ਹਾਂਜੀ ਹਾਂਜੀ, ਬਹੁਤ ਵਧੀਆ ਪੁਰਾਣੀ ਕੰਪਨੀ ਆ BPL ਆਪਾਂ ਕਹਿ ਲਈਏ।
ਹਾਂ। ਹੂੰ ਹੂੰ ਤੇ ਹੁਣ ਤਾਂ ਦੂਸਰੀਆਂ ਕੰਪਨੀਆਂ ਨੇ ਘੇਰ ਲਿਆ, ਪਹਿਲਾਂ BPL।
ਹਾਂਜੀ, ਪਿਆ ਹਜੇ ਆਪਣੇ। ਹੁਣ ਤਾਂ LCDਆਂ ਲੱਗੀਆਂ, ਜਿਵੇਂ ਬਜ਼ੁਰਗ ਕਹਿੰਦੇ, ਸੀਡੀਆਂ ਕਹਿੰਦੇ ਜ਼ਿਆਦਾ ਬਜ਼ੁਰਗ ਹਨਾ।
ਹਾਂ। ਹੂੰ ਹੂੰ
ਹੁਣ ਤਾਂ ਚਲੋ ਤੁਹਾਨੂੰ ਪਤਾ ਆਪੋ ਆਪਣੇ ਰੂਮ 'ਚ ਲੱਗੀਆਂ। ਪਹਿਲੀ ਗੱਲ ਤਾਂ ਕੋਈ ਅੱਜ ਤੱਕ ਡਿਪੈਂਡ LCD ਦੇ ਨੇ, ਫੋਨ ਆ ਜੀ, ਫੋਨ ਤੇ ਚੱਲੀ ਜਾਂਦਾ ਕੰਮ ਸਾਰਾ।
ਹੂੰ ਹੁਣ ਤਾਂ ਅੱਜ ਕੱਲ ਤਾਂ ਪਰਿਵਾਰ ਦੇ ਵਿੱਚ ਜੇ ਚਾਰ ਜਣੇ ਬੈਠੇ ਆ ਤੇ ਚਾਰਾਂ ਦੀ ਨੀਵੀਂ ਪਾਈ ਹੋਈ ਹੈ ਵੀ ਫੋਨ ਚ ਆਪੋ ਆਪਣੇ ਚ।
ਬਿਲਕੁਲ ਬਿਲਕੁਲ। ਹਾਂਜੀ, ਕੋਈ ਰਿਸ਼ਤੇਦਾਰ ਵੀ ਆਉਂਦਾ ਤੁਸੀਂ ਦੇਖ ਲਓ ਹਨਾ, ਆਪਣੇ ਆਮ ਹੀ ਘਰਾਂ ਚ ਆਉਂਦੇ ਆ, ਬਸ ਐ ਫੋਨ ਚਲਾਈ ਜਾਂਦੇ ਬਸ ਠੀਕ ਹੈ, ਚਾਹ ਦਾ ਕੱਪ ਵੀ ਹੱਥ 'ਚ ਫੜਿਆ ਤਾਂ ਵੀ ਫੋਨ ਚਲੋ।
ਹੂੰ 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 ਕਹਿੰਦੇ ਪਹਿਲਾਂ ਤਾਂ ਰਿਸ਼ਤੇਦਾਰ ਪੁੱਛਦੇ ਸੀਗੇ ਵੀ ਤੁਹਾਡੇ ਘਰੇ ਆਹ ਹੈਗਾ, ਹੁਣ ਕਹਿੰਦੇ ਵੀ ਤੁਹਾਡੇ ਘਰੇ ਪਹਿਲਾਂ ਸਾਨੂੰ ਉਹ ਦੱਸ ਦਿਓ ਪਲੱਗ ਕਿੱਥੇ ਚਾਰਜ ਵਾਲਾ, ਵਾਈਫਾਈ ਦਾ ਪਾਸਵਰਡ ਦੱਸ ਦਿਓ।
ਪਲੱਗ ਤੇ ਜਾਂ ਆਪਾਂ ਵਾਈਫਾਈ ਦਾ ਪਾਸਵਰਡ। ਨਹੀਂ, ਸਹੀ ਗੱਲ, ਸਿਆਣੀ ਗੱਲ ਆ ਤੁਹਾਡੀ, ਬਿਲਕੁਲ ਸਹੀ ਗੱਲ।
ਹੂੰ। ਤੇ ਬਈ ਹੋਰ ਕਿਹੜੀ ਕਿਹੜੀ ਪੁਰਾਣੀ ਚੀਜ਼ ਤੁਹਾਨੂੰ ਯਾਦ ਆਉਂਦੀ ਹੈ, ਜਿਵੇਂ ਜਿਹੜੀ ਤੁਹਾਡੇ ਬਚਪਨ ਦੀ ਹੋਵੇ, ਜਿਵੇਂ ਤੁਸੀਂ ਫੱਟੀ ਤੋਂ ਲੈ ਕੇ ਟੀਵੀ ਦੀ ਤੱਕ ਦੀ ਗੱਲ।
ਇੱਕ ਬਚਪਨ ਦੀ ਮੈਨੂੰ ਬਹੁਤ ਯਾਦ ਆਉਂਦੀ ਹੈ, ਇੱਕ ਸਾਰਿਆਂ ਨੂੰ ਯਾਦ ਆਉਂਦੀ ਹੋਣੀ ਜਿੰਨਾ ਵੀ ਤੁਹਾਡਾ ਦੇਖ ਰਿਹਾ ਚੈਨਲ ਤੇ ਆਪਣੀ ਤੁਹਾਡੀ ਵੀਡੀਓ ਦੇਖ ਰਿਹਾ ਬਾਈ Jaagmeet.
ਹੂੰ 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 ਹੂੰ
ਇਹ ਇੱਕ ਨਾ ਆਪਾਂ ਡਰਮ ਜਦੋਂ ਕਣਕ ਮੌਕੇ ਕਣਕ ਵੱਢਣੀ, ਡਰਮ ਘਰਦਿਆਂ ਨੇ ਜਦੋਂ ਮਾੜੀ ਮੋਟੀ ਜਿਹੜੀ ਕਣਕ ਵਿੱਚ ਚਲੋ ਦੋ ਚਾਰ ਗੱਟੇ ਰਹਿ ਜਾਣੇ ਐਂਡ ਤੇ ਸਾਲ ਤੋਂ ਹਨਾ, ਉਹ ਡਰਮ ਬਾਹਰ ਕੱਢਣਾ ਤੇ ਨਿੱਕੇ ਹੁੰਦੇ ਵਿੱਚ ਵੜ ਕੇ ਸਾਫ਼ ਕਰਾਉਣਾ ਘਰਦਿਆਂ ਨੇ।
ਹੂੰ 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 ਹਾਂ, ਸਾਫ਼ ਕਰਾਉਂਦੇ ਸੀ।
ਕਈ ਵਾਰੀ ਘਰਦਿਆਂ ਨੇ ਕਹਿਣਾ ਵੀ ਤੈਨੂੰ 2 ਰੁਪਏ ਦੇਵਾਂਗੇ, 5 ਰੁਪਏ ਦੇਵਾਂਗੇ, ਉਹ ਡਰਮ ਆਂਢ ਗੁਆਂਢ ਵੀ ਸਾਫ਼ ਕੀਤੇ ਹੋਏ ਬਚਪਨ 'ਚ, ਕਹਿਣਾ ਵੀ ਤੈਨੂੰ 2 ਰੁਪਏ ਦੇਵਾਂਗੇ, ਆ ਜਾ ਵਰਿੰਦਰ, ਮੈਂ ਕਰਦਾ ਰਿਹਾ ਜੀ।
ਹੂੰ ਅੱਛਾ। ਹੂੰ ਹੂੰ
ਠੀਕ ਹੈ ਜੀ, ਉਹ ਸਾਰੇ ਘਰ ਵਿੱਚ ਵਾੜ ਦੇਣਾ। ਕਈ ਵਾਰੀ ਦੂਜੇ ਜਵਾਕ ਕੋਈ ਵੱਡਾ ਭੈਣ ਹੋਣੀ ਜਾਂ ਭਰਾ, ਉਹਨੇ ਬਾਹਰੋਂ ਢੱਕਣ ਲਾ ਦੇਣਾ ਅੰਦਰੋਂ, ਕਹਿਣਾ ਵੀ ਬਸ ਠੀਕ ਆ।
ਹੂੰ <laughs> ਹਾਂ, ਘੁਮਾਉਣ ਇਹ ਸਾਰਾ ਬਹੁਤ ਕੁਝ ਹੁੰਦਾ ਰਿਹਾ।
ਉਹ ਬੜਾ ਕਈ ਵਾਰੀ ਡਰਮ ਘੁਮਾਉਣਾ ਵੀ, ਉਹ ਇਹ ਚੀਜ਼ ਜ਼ਰੂਰ ਯਾਦ ਆਉਂਦੀ ਹੈ ਜੀ ਅੱਜ।
ਬਈ ਜਦੋਂ ਫਿਰ ਇਹ ਵੀ ਜਦੋਂ ਆਪਾਂ ਇੰਨੇ ਕੁ ਸ਼ਰਾਰਤੀ ਬਚਪਨ ਇਹ, ਕਿਉਂਕਿ ਉਹ ਜਿਹੜਾ 90 ਤੋਂ 2000 ਵਾਲਿਆਂ ਦੇ ਵਿੱਚ ਵਾਲੇ ਨਾ, ਸਾਰਿਆਂ ਦਾ ਬਚਪਨ ਸ਼ਰਾਰਤੀ, ਪੂਰਾ ਫੁੱਲ ਸ਼ਰਾਰਤੀ ਗੁਜ਼ਰਿਆ ਹਰ ਬੰਦੇ ਦਾ।
ਫੁੱਲ ਜੀ ਫੁੱਲ, ਕਿਉਂਕਿ ਇੱਕ ਤਾਂ ਸੀਗਾ ਇਹਨਾਂ ਹੁੰਦਾ, ਤੁਹਾਡੀ ਗੱਲ ਕੱਟ ਰਿਹਾ, ਕਿਉਂਕਿ ਸਰਕਾਰੀਆਂ 'ਚ ਪੜ੍ਹੇ ਸੀ, ਮਾਹੌਲ ਇਦਾਂ ਦਾ ਸੀਗਾ, ਕੋਈ ਰੋਕ ਟੋਕ ਨਹੀਂ, ਖੁੱਲਾ ਸੀ।
ਤੇ
ਪਿੰਡਾਂ ਦਾ ਮਾਹੌਲ ਤੁਹਾਨੂੰ ਪਤਾ ਹੀ ਕਿੱਦਾਂ ਦਾ। ਹੁਣ ਤਾਂ ਤੁਹਾਨੂੰ ਦੱਸਿਆ ਜਿਵੇਂ ਪਹਿਲਾਂ ਵੀ CBSE, ਹੁਣ ਤਾਂ ਅਗਲਾ ਆਉਂਦਾ ਜਵਾਕ ਵੈਨ ਤੋਂ ਉਤਾਰਦੇ ਆ, ਟਿਊਸ਼ਨ ਤੇ ਟਿਊਸ਼ਨ ਕਰੇ, ਉਹ ਜਵਾਕਾਂ ਬਹੁਤ ਡਿਪਰੈਸ਼ਨ ਵਾਲਾ ਕੰਮ ਚੱਲ ਪਿਆ ਜੀ।
ਬਈ ਫਿਰ ਛਿੱਤਰ ਪਰੇਡ ਵਾਲਾ ਕੰਮ ਕਿਵੇਂ ਸੀ?
ਬਹੁਤ ਜ਼ਿਆਦਾ ਜੀ। ਉਹ ਤਾਂ ਕੋਈ ਵੀ ਸਕੂਲੋਂ ਤਾਂ ਕੁੱਟ ਪੈਣੀ ਪੈਣੀ, ਪਹਿਲਾਂ ਤਾਂ ਸੁਬਾਹ ਕੁੱਟ ਪੈਣੀ, ਸਕੂਲ ਨਹੀਂ ਜਾਣਾ ਹੁੰਦਾ, ਜਾਣ ਵੇਲੇ ਪੈਣੀ।
ਜਾਣ ਵੇਲੇ ਪੈਣੀ।
ਫੇਰ ਜੀ ਜਦੋਂ ਕੁੱਟ ਪੈਣੀ ਸਕੂਲ 'ਚ ਜਾ ਕੇ ਪੈਣੀ, ਕੰਮ ਨਾ ਕੀਤਾ ਹੋਣਾ, ਠੀਕ ਹੈ ਜੀ। ਫੇਰ ਸਕੂਲੋਂ ਆ ਕੇ ਪੈਣੀ, ਕੋਈ ਕੁਛ ਨਾ ਕੁਛ ਘਰੇ ਆ ਕੇ ਮੰਨ ਲਓ ਜੋ ਰੋਟੀ ਖਾਂਦੇ ਜਵਾਕ ਚਾਹ ਡੋਲਦੇ ਨਹੀਂ, ਕੋਈ ਦਾਲ, ਉਦੋਂ ਪੈਣੀ। ਬਹੁਤ ਛਿੱਤਰ ਪਰੇਡ ਵਾਲਾ ਤਾਂ ਬਹੁਤ ਚੱਲਦਾ ਰਿਹਾ, ਗਰਾਊਂਡ 'ਚ ਕਿੰਨਾ ਲੜ ਪੈਣਾ ਤਾਂ ਵੀ ਘਰਦਿਆਂ ਨੇ ਕੁੱਟਣਾ, ਤੇ ਇੱਕ ਦੂਜੇ ਨਾਲ ਲੜਨਾ ਉਹ ਚੱਲਦਾ ਰਿਹਾ।
ਉਹ ਹੁਣ ਤਾਂ ਸਮਾਂ ਜੇ ਕੋਈ ਸਕੂਲ ਚੋਂ ਕੋਈ ਟੀਚਰ ਕੁੱਟਦੇ ਤਾਂ ਮਾਪੇ ਉੱਥੇ ਜਾਂਦੇ ਆ, ਤੇ ਜੇ ਕੋਈ ਗਰਾਊਂਡ 'ਚ ਜਾਂ ਆਪਾਂ ਕੁੱਟ ਖਾ ਕੇ ਆਈਏ ਉਹ ਮਾਪੇ ਜਾਂਦੇ ਆ। ਇਹ ਨਹੀਂ ਪਤਾ ਵੀ ਇੱਥੇ ਤਾਂ ਪਹਿਲਾਂ ਆਇਆਂ ਦੇ ਦੱਸਣਾ ਪੈਂਦਾ ਸੀ, ਜਦੋਂ ਉਦੋਂ ਆਇਆਂ ਦੇ ਆਪਦੇ ਪੈ ਜਾਂਦੀਆਂ ਸੀ।
ਮਾਪਿਆਂ ਦੱਸ। ਬਿਲਕੁਲ ਬਿਲਕੁਲ, ਕੋਈ ਸ਼ੱਕ ਨਹੀਂ ਹੈ, ਵਾਕਿਆ ਤੁਸੀਂ ਇਹ ਗੱਲ ਸੱਚੀ ਹੈ।
ਬਈ ਐ ਹੋਇਆ ਵੀ ਤੁਸੀਂ ਕਿਤੋਂ ਖਾ ਕੇ ਆਏ ਹੋ ਤੇ ਘਰੇ ਵੀ ਪਈਆਂ?
ਹਾਂ, ਬਥੇਰੇ ਵਾਰੀ ਹੋਈ। ਮੈਂ ਸਕੂਲ ਚਲੋ ਜੇ ਕਈ ਵਾਰੀ ਆ ਫਿਰ ਜਵਾਕਾਂ ਨੇ ਕੁੱਟਣਾ, ਲੜ ਪੈਣਾ, ਜਵਾਬ ਵੀ ਮਾੜੀ ਮੋਟੀ ਮਾਰ ਲੈਣੀ, ਤੇ ਫਿਰ ਆ ਕੇ ਘਰੇ ਵੀ ਪੈਣੀਆਂ। ਕਿਉਂ ਘਰੇ ਤਾਂ ਪੈਂਦੀਆਂ ਸੀ, ਲੜਿਆਂ ਤੋਂ ਨਹੀਂ ਪੈਂਦੀਆਂ ਸੀ, ਵੀ ਆ ਜਿਹੜਾ ਬੁੜੀਆਂ ਨੇ ਮੰਨ ਲਓ ਮਾਤਾ ਹੋਣਾ ਨੇ ਜਾਂ ਕੋਈ ਮੰਨ ਲਓ ਬਦਾਮ ਟੁੱਟੇ ਹੋਣੇ ਜਾਂ ਸ਼ਰਟ ਪਾਟੀ ਨਹੀਂ ਤਾਂ ਪੈਣੀ, ਤੈਨੂੰ ਸ਼ਰਟ ਨਵੀਂ ਲੈ ਕੇ ਦਿੱਤੀ ਸੀ, ਉੱਥੋਂ ਹੀ ਕੁੱਟ ਪੈਣੀ।
ਹਾਂ।
ਇਹ ਚੀਜ਼ ਰਹਿੰਦੀ ਰਹੀ ਹੈ ਜੀ।
ਇਹ ਵੀ ਹੋਇਆ ਕਦੇ ਵੀ ਅੱਜ ਤੂੰ ਖਾ ਕੇ ਕਾਹਤੋਂ ਆਇਆ, ਇਸ ਗੱਲ ਵੀ ਪੈ ਗਈ ਹੋਵੇ?
ਕਈ ਵਾਰੀ ਮੰਨ ਲਓ ਜਿਹੜੇ ਆਪਣੇ ਵੱਲੋਂ ਕਹਿ ਲਈਏ ਮਰਦ ਆ ਘਰੇ, ਮਤਲਬ ਬੰਦੇ ਆ, ਫਾਦਰ ਹੋਣੀ ਜਾਂ ਕਹਿ ਲਓ, ਉਹ ਕਹਿੰਦੇ ਨੇ ਵੀ ਹਾਂ ਕੀ ਗੱਲ ਆ ਵੀ ਤੂੰ ਕੁੱਟ ਕਿਉਂ ਖਾ ਕੇ ਆਇਆ, ਵੀ ਜ਼ਿਆਦਾ ਕੁੱਟ ਕੇ ਹੋਣਾ ਨਹੀਂ ਹੁੰਦਾ ਸੀ।
ਹੂੰ। ਹਾਂ ਹਾਂ। ਹਾਂ, ਤੂੰ ਹਰ ਵਾਰ ਖਾ ਹੀ ਆਇਆ।
ਬਿਲਕੁਲ ਇਹ ਚੱਲਦਾ ਚੱਲਦਾ ਰਹਿੰਦਾ, ਪਰ ਉਹ ਨਾ ਜੇ ਸਮਝੇ ਵੀ ਉਹ ਲੜਾਈ ਨਹੀਂ ਇੰਨੀ ਕਹਿ ਨਹੀਂ ਸਕਦੇ ਆਪਾਂ ਨੂੰ, ਹਾਈ ਲੈਵਲ ਤੱਕ ਨਹੀਂ ਗਈ, ਤੇ ਉਹ ਇੱਕ ਬੱਚਿਆਂ ਦਾ ਪਿਆਰ ਸੀਗਾ ਜੀ ਕਹਿ ਲਈਏ ਤਾਂ।
ਅੱਜ ਦਾ ਜ਼ਮਾਨਾ ਜਿਹੜਾ, ਅੱਜ ਤਾਂ ਇੱਕ ਕਮੈਂਟ ਜਦੋਂ ਸੋਸ਼ਲ ਮੀਡੀਆ, ਅੱਜ ਲੜਾਈਆਂ ਵੀ ਨਹੀਂ ਹੈਗੀਆਂ, ਅੱਜ ਤਾਂ ਕਮੈਂਟੋ ਕਮੈਂਟ ਬਲੌਕ ਕਰਤਾ ਹਨਾ, WhatsApp ਤੋਂ ਬਲੌਕ ਕਰਤਾ ਜੀ, ਇੰਸਟਾ ਤੋਂ ਬਲੌਕ ਕਰਤਾ, ਬਸ ਲੜਾਈ।
ਨਾ ਜੀ ਤਾਂ ਮੈਂ ਕਹਿੰਦਾ ਜੀ ਹਾਂ ਬਿਲਕੁਲ ਇਹ ਲੜਾਈ ਆ
ਉਹ ਇਹਨਾਂ ਲੜਾਈਆਂ ਦਾ ਬੰਦਿਆਂ ਨੂੰ ਗੁੱਸਾ ਵੀ ਜ਼ਿਆਦਾ ਹੋ ਗਿਆ। ਪਹਿਲਾਂ ਆਪਾਂ ਇੱਕ ਦੂਜੇ ਦੇ ਗਲਾਵਿਆਂ 'ਚ ਹੱਥ ਪਾ ਕੇ ਇੱਕ ਦੂਜੇ ਦੀ ਚੰਗੀ ਤਰ੍ਹਾਂ ਛਿੱਤਰ ਪਰੇਡ ਕਰਕੇ ਉਦੋਂ ਬਾਅਦ 'ਚ ਸ਼ਾਮ ਨੂੰ ਫੇਰ ਇਕੱਠੇ।
ਕਰਕੇ ਫੇਰ ਇਕੱਠੇ ਹੀ, ਮੈਂ ਦੱਸਿਆ ਗਰਾਊਂਡ 'ਚ ਫੇਰ ਉੱਥੇ ਇਕੱਠੇ ਖੇਡਣਾ।
ਹਾਂ। ਹੂੰ।
ਉਹ ਸਕੂਲ ਅਸੀਂ ਲੜਦੇ ਰਹੇ ਆ, ਸਾਈਕਲ ਤੇ ਸਕੂਲ ਜਾਂਦੇ ਰਹੇ ਜੀ ਜਦੋਂ ਪੰਜਵੀਂ ਕਲਾਸ ਤੋਂ ਬਾਅਦ ਲੜਨਾ ਵੀ ਆ, ਸਾਈਕਲ ਵੀ ਇੱਕ ਦੂਜੇ ਦੇ ਕਈ ਵਾਰੀ ਤੋੜਦੇ ਨੇ, ਫੇਰ ਵੀ ਦੋਵਾਂ ਤਿੰਨਾਂ ਬੋਲ ਕੇ ਫਿਰ ਇੱਕ ਸਾਈਕਲ ਤੇ ਫੇਰ ਇਕੱਠੇ ਜਾਣਾ ਜੀ।
ਹੂੰ। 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 ਹੂੰ।
ਇਹ ਵੀ ਸਮਾਂ ਹੰਢਾਇਆ ਵੀ ਇੱਕ ਸਾਈਕਲ ਤੇ ਮੈਨੂੰ ਯਾਦ ਆ ਵੀ ਮੈਂ ਮੇਰੇ ਪਿੰਡ ਦਾ ਮੁੰਡਾ ਕਈ ਵਾਰੀ ਇੱਕ ਵਾਰੀ ਉਹਨੇ ਚਲਾਉਣਾ 4 ਕਿਲੋਮੀਟਰ ਸਾਈਕਲ, ਆਉਂਦੇ ਹੋਏ ਮੈਂ ਚਲਾਉਣਾ।
ਹੂੰ। ਹੂੰ। ਹੂੰ।
ਇਹ ਵੀ ਸਮਾਂ ਰਿਹਾ ਕਈ ਵੀ। ਤੇ ਕਈ ਵਾਰੀ ਏਦਾਂ ਲੜ ਆਏ ਪੈਣਾ ਵੀ ਕਹਿਣਾ ਵੀ ਮੈਂ ਨਹੀਂ ਚਲਾਉਣਾ ਯਾਰ ਕੀ ਸਾਈਕਲ ਆਉਂਦੇ ਵਾਰ, ਤੇ ਉਹ ਫਿਰ ਰਾਤ ਮੇ ਲੜ ਪੈਣਾ ਵੀ ਮੈਂ ਸੁਬਾਹ ਚਲਾ ਕੇ ਲਿਆਏ, ਮੈਂ ਦੱਸੂਗਾ ਦੀ ਮੰਮੀ ਨੂੰ ਪਾਪੇ ਨੂੰ, ਜਾਂ ਇਹ ਚੱਲਦਾ ਹੁੰਦਾ ਸਿਸਟਮ ਜੀ।
ਹੂੰ। ਹਾਂ। ਹਾਂ। ਬਈ ਉਦੋਂ ਲਗਜ਼ਰੀ ਕਿਹੜੀ ਚੀਜ਼ ਲੱਗਦੀ ਸੀ ਤੁਹਾਨੂੰ ਵੀ ਇਹ ਲਗਜ਼ਰੀ ਆ, ਇਹ ਲਗਜ਼ਰੀ ਚੀਜ਼ ਹੈ, ਮੈਨੂੰ ਮੇਰੇ ਕੋਲੇ ਹੋਣੀ ਚਾਹੀਦੀ ਹੈ?
ਉਸ ਟਾਈਮ ਜਦੋਂ ਮੈਂ ਇਸ ਸਕੂਲ ਦੀ ਸਟਾਰਟਿੰਗ ਕੀਤੀ ਸੀਗੀ ਤੇ ਮੈਨੂੰ ਲਗਜ਼ਰੀ ਲੱਗੀ ਉਸ ਟਾਈਮ ਸਾਈਕਲ, ਕਿਉਂਕਿ ਉਹਨਾਂ ਟਾਈਮਾਂ 'ਚ ਸਾਈਕਲ ਮੈਨੂੰ ਅੱਜ ਵੀ ਯਾਦ ਆ, ਛੇਵੀਂ ਕਲਾਸ ਸਾਈਕਲ ਮੈਨੂੰ ਨਵਾਂ ਲੈ ਕੇ ਦਿੱਤਾ ਸੀ ਘਰਦਿਆਂ ਨੇ, ਸਾਈਕਲ ਜੀ ਲੈ ਕੇ ਦਿੱਤੀ।
ਹੂੰ। ਹੂੰ। ਹੂੰ
ਕਣਕ ਕਹਿੰਦੇ ਵੀ ਲੈ ਕੇ ਕਣਕ ਵੱਢ, ਕਿਉਂਕਿ ਆਪਣੇ ਪਿੰਡਾਂ ਵਾਲਿਆਂ ਦੇ ਇੱਕ ਹੀ ਚੀਜ਼ ਹੁੰਦੀ, ਜੇ ਜਵਾਕਾਂ ਨੂੰ ਚੀਜ਼ ਮਿਲਦੀ ਕਣਕ ਵੱਢ ਕੇ ਝੋਨਾ ਵੱਢ ਕੇ ਮਿਲਦੀ ਸੀ।
ਹੂੰ ਕਣਕ ਝੋਨਾ ਵੱਢ ਕੇ। ਹੂੰ
ਛੇ ਦੇਖੋ ਸਬਰ ਬੜਾ ਸੀ। ਹੁਣ ਤਾਂ ਜਿਵੇਂ ਕ੍ਰੈਡਿਟ ਕਾਰਡ ਆ ਗਿਆ, ਅਗਲਾ ਜਾਂਦਾ ਦੁਕਾਨ ਤੇ ਘਸਾ ਆਉਂਦਾ, ਠੀਕ ਆ ਜੀ ਮਿਲ ਗਈ।
ਹੂੰ
ਉਦੋਂ ਜਿਹੜੀ ਵੇਟਿੰਗ ਸੀ ਨਾ 6 ਮਹੀਨਿਆਂ ਦੀ, ਉਹ ਬੜੀ ਈਜ਼ੀ ਲੱਗਦੀ ਸੀ।
ਉਹ ਵੀ ਤਾਂ ਉਹ ਐਕਸਾਈਟਮੈਂਟ ਵੀ ਪੈਦਾ ਕਰਦੀ ਸੀ ਵੀ ਹੁਣ ਆਉਣ ਵਾਲਾ ਹਨਾ, ਹਾਂ।
ਐਕਸਾਈਟਮੈਂਟ ਯਾਰ ਆਊਗੀ ਆਊਗੀ, ਹਾਂਜੀ। ਤੇ ਕਣਕ ਵੱਢ ਕੇ ਮੈਂ ਪਹਿਲਾਂ ਸਾਈਕਲ ਲਿਆਂਦਾ ਸੀ 2006 'ਚ ਸਾਈਕਲ ਲਿਆਂਦੀ, ਤੇ ਫਿਰ ਉੱਤੇ ਮੈਂ ਸਕੂਲ ਜਾਂਦਾ ਰਿਹਾ ਜੀ। ਤੇ ਮੈਂ ਜਦੋਂ ਸ਼ਹਿਰੋਂ ਘਰਦਿਆਂ ਨੇ ਕੀ ਹੋਇਆ ਮਗਰ ਆਏ ਮੇਰੇ ਮੋਟਰਸਾਈਕਲ ਤੇ, ਉਹ ਕਹਿੰਦੇ ਚਲ ਗਰਮੀ ਸੀਗੀ, ਉਹ ਆਪ ਥੋੜਾ ਜਿਵੇਂ ਮੰਨ ਲਓ ਵੀ ਨਿੰਬੂ ਪਾਣੀ ਜਾਂ ਪੀਣ ਲੱਗ ਗਏ, ਤੇ ਮੈਂ ਸਾਈਕਲ ਭਜਾਈ ਆ, ਮੈਂ ਤਾਂ ਉਹ ਵੀ ਨਹੀਂ ਪੀਤਾ, ਮੈਨੂੰ ਚਾਅ ਹੀ ਇੰਨਾ ਸੀਗਾ ਜੀ।
ਹਾਂ ਹਾਂ ਹੂੰ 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 ਹੂੰ।
ਤੇ ਮੈਂ ਰਾਹ ਜਾ ਕੇ ਕਹਿੰਦੇ ਲੈ ਤੈਨੂੰ ਨਿੰਬੂ ਪਾਣੀ ਪੀਣਾ, ਤੂੰ ਰੁਕਿਆ ਹੀ ਨਹੀਂ। ਮੈਂ ਕਿਹਾ ਮੈਨੂੰ ਤਾਂ ਚਾਅ ਹੀ ਇੰਨਾ, ਮੈਂ ਸਿੱਧਾ ਪਿੰਡ ਆ ਕੇ ਬੜਾ ਜਾਂਦੇ ਰਹੇ ਆ। ਫਿਰ ਉਹ ਚੀਜ਼ ਜਿਵੇਂ ਜਿਵੇਂ ਸਮਾਂ ਵਰਤਦਾ ਜਾਂਦਾ, ਉਹ ਚੀਜ਼ ਵੀ ਇੱਕ ਲੋ ਲੈਵਲ ਲੱਗਣ ਲੱਗ ਗਈ। ਫਿਰ ਹੌਲੀ ਹੌਲੀ ਮੋਟਰਸਾਈਕਲ ਤੇ ਆਏ ਤੇ ਹੁਣ ਆਪਾਂ ਗੱਡੀ ਤੇ ਆ ਗਏ ਆ ਜੀ।
ਬੜੀ ਮਹਿੰਗੀ ਗੱਡੀ ਚਲਾ ਰਹੇ ਹੋ ਤੇ ਹੁਣ ਉਹ ਫੀਲਿੰਗ ਆਉਂਦੀ ਹੈ ਜਿਹੜੀ ਸਾਈਕਲ ਤੇ ਚਲਾ ਕੇ ਆਉਂਦੀ ਸੀ ਵੀ ਰਾਜੇ ਵਾਲੀ ਫੀਲਿੰਗ ਗੱਡੀ ਦੀ?
ਹਾਂਜੀ। ਨਾ ਜੀ ਨਾ, ਕਦੇ ਵੀ ਨਹੀਂ, ਨਾ ਮੈਨੂੰ ਤੇ ਨਾ ਜਿਨ੍ਹਾਂ ਨੇ ਬਚਪਨ 'ਚ ਹੰਢਾਇਆ, ਜਿਨ੍ਹਾਂ ਕੋਲੇ ਹੋ ਸਾਰੇ ਰੇਂਜ ਰੋਵਰਾਂ ਵੀ ਹੋਣ, ਫੋਰਚੂਨਰਾਂ ਵੀ ਲਈ ਫਿਰਦੇ ਆ, ਜਿਨ੍ਹਾਂ ਨੇ ਸਾਈਕਲ ਚਲਾਇਆ ਨਾ ਬਚਪਨ 'ਚ ਸਕੂਲ ਟਾਈਮ, ਜਾਂ ਜਿਨ੍ਹਾਂ ਨੂੰ ਸਾਈਕਲ ਦੀ ਐਕਸਾਈਟਮੈਂਟ ਕਹਿ ਲਈਏ ਸੀਗੀ ਲੈਣ ਦੀ, ਉਹਨਾਂ 'ਚ ਮਿਲਿਆ ਹੋਵੇ ਉਹਨਾਂ ਨੂੰ ਉਸ ਟਾਈਮ, ਕਦੇ ਨਹੀਂ ਆਉਣੀ।
ਹੂੰ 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 ਹੂੰ
ਅੱਜ ਕਰਦੇ ਆ ਗੱਡੀ ਰਾਈਡ, ਸਕੋਰਪੀਓ ਮੇਰੇ ਕੋਲੇ ਬਾਈ, ਪਰ ਨਹੀਂ ਉਹ ਜਿਹੜਾ ਸਾਈਕਲ ਸੀ ਨਾ ਬਾਈ, ਸਾਈਕਲ ਸਕੂਲੇ ਜਾਣਾ, ਪਿੰਡ 'ਚ ਭਜਾਉਣਾ ਜਵਾਕਾਂ ਦਾ ਸਾਈਕਲ ਪਿੰਡ ਦੇ ਉੱਤੇ ਉੱਤੇ, ਉਹ ਚੀਜ਼ ਨਹੀਂ ਆਉਣੀ।
ਹੂੰ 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 ਹੂੰ।
ਉਹ ਰਾਈਡ ਤੇ ਗੱਡੀ 'ਚ ਬਹੁਤ ਫਰਕ ਹੈ ਜੀ, ਭਾਵੇਂ ਲੱਗਾ ਕੱਲ ਕੁਛ ਵੀ ਕਹਿ ਲਓ।
ਵੀ ਜਦੋਂ ਪਹਿਲੇ ਦਿਨ ਸਾਈਕਲ ਮਿਲਿਆ, ਜਿੱਦਣ ਪਹਿਲੇ ਦਿਨ ਸਕੂਲ ਗਿਆ ਸੀ, ਉਦੋਂ ਫਿਰ ਕੀ ਫੀਲ ਹੋਇਆ ਸੀ?
ਅੱਛਾ, ਉਦਾਂ ਹੀ ਮੈਨੂੰ ਅੱਜ ਵੀ ਯਾਦ ਆ, ਮੈਂ ਰੋਟੀ ਵੀ ਨਹੀਂ ਖਾ ਕੇ ਗਿਆ ਸੀ ਤੇ ਨਾਲ ਤਾਂ ਲਿਆਣੀ ਕਾਹਦੀ ਆ।
ਉਦੋਂ ਤਾਂ ਐ ਹੋਣਾ ਵੀ ਪਹਿਲਾਂ ਤਾਂ ਆਪਾਂ ਹਨਾ ਜਾਂਦੇ ਸੀ ਵੀ ਸਕੂਲ ਜਾਣਾ ਨਹੀਂ, ਇਹ ਹੋਣਾ ਵੀ ਅੱਜ ਦਿਨ ਕਦੋਂ ਚੜੇ ਮੈਂ ਜਾਵਾਂਗਾ।
ਹਾਂਜੀ, ਮੈਂ ਕਹਿੰਦਾ ਸੀ ਮੈਂ ਸਕੂਲ ਕਦੇ ਛੁੱਟੀ ਨਹੀਂ ਮਾਰੀ ਸੀ ਘੱਟੋ ਘੱਟ ਲਗਾਤਾਰ, ਮੈਨੂੰ ਅੱਜ ਵੀ ਯਾਦ ਆ 5-6 ਮਹੀਨੇ ਤਾਂ ਮੈਂ ਕੋਈ ਛੁੱਟੀ ਨਹੀਂ ਕੀਤੀ ਵੀ ਸਾਈਕਲ ਤੇ ਜਾਣਾ।
ਹੂੰ
ਸਿਆਲਾਂ ਦੇ ਦਿਨ ਆ ਗਏ, ਘਰਦਿਆਂ ਨੇ ਕਹਿਣਾ ਵੀ ਚੱਲ ਵੀ, ਉਦੋਂ ਟੈਂਪੂ ਹੁੰਦੇ ਸੀ, ਆਟੋ ਜਿਹੜਾ ਟੈਂਪੂ ਕਹ ਲਈਏ, ਜਿਹੜੇ ਤਿੰਨ ਟਾਇਰਾਂ ਵਾਲੇ ਭੂੰਡ, ਹਾਂ ਉਹ ਜਾਂਦੇ ਹੁੰਦੇ ਸੀ।
ਹੂੰ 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 ਭੂੰਡ, ਹਾਂ।
ਮੈਂ ਸਾਰੇ ਬੱਚਿਆਂ ਨੇ ਉੱਤੇ ਜਾਣਾ ਨਾਲ ਦੇ ਜਵਾਕਾਂ ਨੇ, ਪਰ ਅਸੀਂ ਦੋ ਤਿੰਨ ਜਣੇ ਅਸੀਂ ਸਾਈਕਲਾਂ ਤੇ ਹੀ ਜਾਂਦੇ ਰਹੇ। ਪਰ ਚਾਅ ਹੀ ਇੰਨਾ ਸੀ ਨਾ, ਕਹਿੰਦਾ ਮਤਲਬ ਚਾਅ ਦੇ ਕਰਕੇ ਹੀ।
ਹੂੰ। ਨਹੀਂ, ਜਿੱਦਣ ਪਹਿਲੇ ਦਿਨ ਸਾਈਕਲ ਆ ਗਿਆ ਘਰੇ, ਤੜਕੇ ਨੂੰ ਫਿਰ ਨੀਂਦ ਆ ਗਈ ਸੀ ਵੀ ਮੈਨੂੰ ਵੀ ਮੈਂ ਐ ਆਇਆ ਵੀ ਮੈਨੂੰ ਤੜਕਾ ਕਦੋਂ ਆਵੇ, ਮੈਂ ਛੇਤੀ ਸਕੂਲ ਜਾਵਾਂ?
ਨਾ ਨਾ, ਇਹ ਜਮਾਂ ਹੀ ਨਹੀਂ। ਇਹ ਚੀਜ਼ ਇੱਕ ਹੁੰਦੀ, ਚਲੋ ਸਾਈਕਲ ਆਇਆ ਕੋਈ ਵੀ, ਆਪਾਂ ਘਰੇ ਬਚਪਨ 'ਚ ਨਿੱਕੀ ਚੀਜ਼ ਲਿਆਉਂਦੇ ਨਾ, ਉਹ ਬੜਾ ਚਾਅ ਹੁੰਦਾ, ਨਿੱਕੀ ਚੀਜ਼ ਕੋਈ ਵੀ ਲੈ ਗਿਆ।
ਹੂੰ ਹੂੰ
ਸਾਈਕਲ ਦਾ ਮੈਨੂੰ ਇੰਨਾ ਕੁ ਚਾਅ ਸੀ, ਮੈਂ ਰਾਤ ਨੂੰ ਵੀ ਦੋ ਤਿੰਨ ਵਾਰੀ ਉੱਠ ਕੇ ਦੇਖਿਆ ਜੀ।
ਹੂੰ
ਤੇ ਜਦੋਂ ਮੈਂ ਸਕੂਲ ਜਾਣ ਤੋਂ ਪਹਿਲਾਂ ਵੀ ਜਿਵੇਂ ਟਾਈਮ ਤੇ ਉੱਠਿਆ, ਉਦੋਂ ਵੀ ਪਹਿਲਾਂ ਨੀਂਦ ਆਈ ਨਹੀਂ ਪ੍ਰੋਪਰ, ਕਹਿਣ ਦਾ ਮਤਲਬ ਪਹਿਲਾਂ ਹੀ ਉੱਠ ਖੜੀਦਾ ਸੀ ਤੇ ਫਿਰ ਪੂਰਾ ਜਾਂਦੇ ਰਹੇ ਆ ਜੀ, ਕੋਈ ਸ਼ੱਕ ਨਹੀਂ ਇਹਦੇ ਵਿੱਚ।
ਹੂੰ ਹੂੰ ਹੂੰ। ਤੇ ਕਲਾਸ 'ਚ ਫਿਰ ਕੀ ਕਿੰਨੀ ਕੁ ਉਹ ਵੀ ਕਹਿੰਦੇ ਫੁਕਰੀ, ਫਿਰ ਫੁਕਰੀ ਮਾਰੀ ਹੈ?
ਮੈਂ ਨੇ ਸਕੂਲ 'ਚ ਵੀ ਇੰਨੀ ਪੂਰੀ ਜੀ, ਜਿੱਥੇ ਮੰਨ ਲਓ ਸਾਈਕਲ ਸਾਰਾ ਲਾਈਨ 'ਚ ਫਸਟ ਨੰਬਰ ਤੇ ਮੈਂ ਹੀ ਲਾਇਆ ਲਿਜਾ ਕੇ, ਠੀਕ ਹੈ।
ਹਾਂ।
ਫਿਰ ਮੰਨ ਲਓ ਵੇਖ ਕੇ ਆਉਣਾ, ਚਾਬੀ ਇੱਥੇ ਟੰਗਣੀ ਲੋਕ ਲਾ ਕੇ ਵੀ ਉੱਤੇ ਚਾਬੀ ਦੇਸੇ ਕਲਾਸ ਵਾਲਿਆਂ ਸਾਰਿਆਂ ਨੂੰ ਵੀ ਜਿਵੇਂ ਹੁੰਦਾ ਬਚਪਨ ਦੀ ਚੀਜ਼ ਵੀ ਆ, ਵਾਕਿਆ ਮੇਰੇ ਕੋਲ ਸਾਈਕਲ ਆ।
ਹੂੰ ਹਾਂ ਹੂੰ ਹੂੰ
ਫਿਰ ਪੂਰਾ ਪੂਰਾ ਚਾਅ ਸੀ ਉਹਦੇ ਜਿਹੜੇ ਲਿਫਾਫੇ ਲੂਫੇ ਮਗਰਾਡਾਂ ਦੇ ਲੈ ਲਓ ਕਹਿ ਲਓ ਉੱਤੇ ਕਾਠੀ ਦੇ ਉੱਪਰ ਸੀਗੇ ਨਾ, ਉਹ ਨਹੀਂ ਲਾਏ ਮੈਂ।
ਹੂੰ ਹੂੰ।
ਪੂਰਾ ਚਾਅ ਸੀ ਵੀ ਮੈਂ ਸਾਈਕਲ ਵਾਲੀ ਰਾਈਡ ਤੈਨੂੰ ਦੱਸਿਆ ਵੀ ਅੱਜ ਗੱਡੀ ਵਾਲੀ ਰਾਈਡ 'ਚ ਬਹੁਤ ਡਿਫਰੈਂਟ ਆਈ।
ਮੈਂ ਤਾਂ ਮੈਨੂੰ ਲੱਗਦਾ ਸਾਈਕਲ ਦੀ ਰਾਈਡ ਤੋਂ ਵੀ ਤੇ ਗੱਡੀ ਦੀ ਰਾਈਡ ਤੋਂ ਵੀ ਇੱਕ ਵਿਚਾਲੇ ਹੋਰ ਚੀਜ਼ ਆ, ਕੈਂਚੀ।
ਹਾਂ, ਉਹ ਤਾਂ ਕੈਂਚੀ ਸਿੱਖੀ ਆ ਜੀ ਪਹਿਲਾਂ, ਇਹ ਵਾਕਿਆ ਵਿੱਚ ਹੀ ਸਕਿਪ ਕਰ ਗਏ ਆਪਾਂ ਨਾ, ਕੈਂਚੀ ਸਾਈਕਲ ਸਿੱਖੇ ਆ।
ਹੈਂ? ਹਾਂ। ਮੈਨੂੰ ਲੱਗਦਾ ਕੈਂਚੀ ਜਿਹੜਾ ਜਦੋਂ ਬੜੀ ਐ ਫੀਲਿੰਗ ਆਉਂਦੀ ਹੁੰਦੀ ਸੀ ਸਿੱਖ ਗਏ।
ਹਾਂਜੀ, ਉਹ ਕੈਂਚੀ ਸਾਈਕਲ ਸਿੱਖ ਕੇ ਸਾਈਕਲ ਹੀ ਮਿਲੀ ਨਾ।
ਹਾਂ। ਹੂੰ
ਉਹ ਵੀ ਕੀ ਹੁੰਦਾ ਸੀ, ਘਰੇ ਸਾਈਕਲ ਹੁੰਦਾ ਜਿਹੜਾ ਬਜ਼ੁਰਗਾਂ ਦਾ, ਠੀਕ ਆ, ਤੇ ਉਹ ਸਿੱਧਾ ਦਾ ਆਪਣਾ ਕੱਦ ਦੇ ਹਿਸਾਬ ਨਾਲ, ਹਾਈਟ ਦੇ ਹਿਸਾਬ ਨਾਲ ਨਹੀਂ ਚੜਿਆ ਜਾਂਦਾ ਸੀ।
ਹੂੰ
ਉਹ ਕੈਂਚੀ ਸਿੱਖ ਸਿੱਖ ਕੇ ਫਿਰ ਘਰਦਿਆਂ ਨੇ ਕਿਹਾ ਮੈਨੂੰ ਸਾਈਕਲ ਚਲਾਉਣਾ ਆ ਗਿਆ, ਵੀ ਮੈਨੂੰ ਲੈ ਕੇ ਦਿਓ।
ਹੂੰ ਹੂੰ ਹੂੰ
ਫਿਰ ਘਰਦਿਆਂ ਨੇ ਕਹਿ ਲਈਏ ਪਹਿਲਾਂ ਮੈਨੂੰ ਲੇਡੀ ਸਾਈਕਲ ਲੈ ਕੇ ਦਿੱਤਾ ਸੀ ਥੋੜ੍ਹਾ ਜਿਹਾ, ਕਿਸੇ ਨਾਲ ਦੇ ਪਿੰਡੋਂ ਅਸੀਂ ਲਿਆਂਦਾ ਸੀਗਾ 900 ਕਿ 800 ਦਾ ਉਹਨਾਂ ਟਾਈਮਾਂ 'ਚ।
ਹੂੰ ਹੂੰ
ਉਹ ਮੰਨ ਕੇ ਚੱਲੋ ਵੀ ਸੈਕਿੰਡ ਹੈਂਡ ਲਿਆਂਦਾ ਸੀਗਾ ਜੀ। ਹਾਂਜੀ।
ਹੂੰ। ਤੇ ਅੱਜ ਵਾਲਿਆਂ ਨੂੰ ਮੈਨੂੰ ਲੱਗਦਾ ਕੈਂਚੀ ਪਤਾ ਹੋਊ।
ਮਤਲਬ ਹੀ ਨਹੀਂ ਜੀ, ਮੈਂ ਕਹਿੰਦਾ ਵੀ ਬਿਲਕੁਲ ਇਹ ਗੱਲਾਂ ਤੁਹਾਡੀਆਂ ਸੱਚੀਆਂ। ਅੱਜ ਵਾਲੇ ਜਵਾਕਾਂ ਨੂੰ ਕੋਈ ਕੈਂਚੀ ਸਾਈਕਲ ਦਾ ਨਹੀਂ ਪਤਾ।
ਹੂੰ
ਅੱਜ ਕੱਲ੍ਹ ਤਾਂ ਜ਼ਿਆਦਾ ਪਹਿਲੀ ਗੱਲ ਤਾਂ ਟਰੈਕਟਰ ਜੇ ਆਉਂਦੇ ਆ, ਉਹਨਾਂ ਦੇ ਬਹਿੰਦੇ ਆ, ਜਾਂ ਰਿਮੋਟ ਵਾਲੀਆਂ ਕਾਰਾਂ ਆਈਆਂ, ਠੀਕ ਆ, ਜਾਂ ਮੋਟਰਸਾਈਕਲ ਆ ਗਏ ਰਿਮੋਟ ਵਾਲੇ ਵੀ, ਰਿਮੋਟ ਤੇ ਜਾਂ ਉਹਨੂੰ ਰੇਸ ਜਾਂ ਬੈਟਰੀਆਂ ਹੁੰਦੀਆਂ ਵਿੱਚ, ਉਹ ਚੀਜ਼ਾਂ।
ਹੂੰ ਹੂੰ। ਕਰਾਂਗੇ ਰਿਮੋਟ। ਹੂੰ।
ਪਰ ਮੈਂ ਇਹੀ ਕਹਿੰਦਾ ਵੀ ਲੋਕਾਂ ਨੇ ਬਹੁਤ ਦੂਰ ਕਰਤੇ ਜਵਾਕ ਇਹ ਚੀਜ਼ਾਂ ਤੋਂ।
ਇਹਦੇ ਨਾਲ ਫਿਜ਼ੀਕਲ ਕਿੰਨੀ ਐਕਸਰਸਾਈਜ਼ ਬੱਚਾ ਕਰਦਾ ਸੀ ਸਾਈਕਲ ਤੇ, ਹਨਾ?
ਹਾਂਜੀ ਹਾਂਜੀ।
ਤੇ ਮੈਨੂੰ ਯਾਦ ਹੈ ਮੈਂ ਪਹਿਲੀ ਵਾਰ ਵੀ ਜਦੋਂ ਸਿੱਖਿਆ ਤੇ ਮੇਰੇ ਗੋਡੇ ਛਿੱਲੇ ਗਏ ਸੀ, ਡਿੱਗੇ।
ਅੱਛਾ ਜੀ। ਡਿੱਗ ਪਈ।
ਫਿਰ ਜਦੋਂ ਪਹਿਲੀ ਵਾਰ ਜਦੋਂ ਸਾਈਕਲ ਚਲਾਇਆ, ਉਹ ਨਹੀਂ ਚਲਾਉਣਾ ਆਉਂਦਾ ਸੀ ਆਪਾਂ ਨੂੰ, ਕਿਹੜਾ ਕੋਈ ਸਿਖਾਉਂਦਾ ਹੁੰਦਾ ਸੀ, ਆਪ ਹੀ ਫੜ ਕੇ ਉਹ ਵੀ ਚੋਰੀਆਂ ਚੋਰੀਆਂ ਕਿਤੇ ਲੈ ਕੇ ਜਾਂਦੇ ਸੀ ਸਾਈਕਲ ਵੀ, ਘਰ ਦੇ ਤਾਂ ਚੱਕਣ ਨਹੀਂ ਦਿੰਦੇ ਸੀ, ਵੀ ਲੈ ਕੇ ਜਾ ਕੇ ਫੇਰ ਉਹ ਕਰਕੇ ਗੋਡੇ ਗਾਡੇ ਛੁਲਾ ਕੇ ਆਏ ਤੇ ਫੇਰ।
ਹਾਂਜੀ, ਸਿਖਾਉਂਦਾ ਹੁੰਦਾ ਸੀ, ਸਹੀ ਹੈ, ਸਹੀ ਹੈ। ਹਾਂਜੀ ਹਾਂਜੀ। ਨਹੀਂ ਚੱਕ। ਹਾਂਜੀ। ਤੇ ਇੱਕ ਹੁੰਦਾ ਸੀ ਨਾ ਜਿੱਦਾਂ ਮੰਨ ਲਓ ਕੋਈ ਪੈਂਟ ਜਾਂ ਸਕੂਟਰ ਚੈਨ ਚੜ ਜਾਣੀ, ਉਹ ਵੀ ਬੜਾ ਹੀ ਡਿੱਗਦੇ ਹੁੰਦੇ ਸੀਗੇ।
ਹਾਂ। ਤੇ ਤੁਸੀਂ ਜ਼ਰੂਰ ਦੱਸਿਓ ਜਾਂ ਕਮੈਂਟ ਕਰਿਓ ਜੀ ਵੀ ਕਿਹਦੀ ਕਿਹਦੀ ਪੈਂਟ ਜਾਂ ਪਜਾਮਾ, ਪੈਂਟ ਤਾਂ ਉਦੋਂ ਕਿਹੜੀ ਸੀ, ਪਜਾਮਾ ਆਪਣਾ ਚੈਨ ਚੜਦਾ।
ਆਹ ਪਜਾਮਾ ਹੁੰਦਾ ਜਾਂ ਸਕੂਲ ਵਾਲੀ ਪੈਂਟ ਕਹਿ ਲਈਏ ਨਾ, ਆਹ ਵਰਦੀ ਆਹ ਪਜਾਮਾ ਵੀ ਬਹੁਤ ਅੜਦਾ ਰਿਹਾ।
ਹਾਂ।
ਤੇ ਫਿਰ ਚੈਨ ਲੱਥ ਜਾਣੀ, ਚੈਨ ਚਲਾਉਣੀ, ਹੱਥ ਕਾਲੇ ਕਰ ਲੈਣੇ ਹਨਾ, ਉਹ ਵੀ ਬੜੀ ਚੈਨ ਲੱਥ ਜਾਂਦੀ, ਇੰਨੀ ਕੁ ਵਾਰ ਜਾਣਾ ਫਿਰ ਚੈਨ ਲੱਥ ਜਾਣੀ, ਉਹ ਇੱਕ ਰੋਇਆ ਹੀ ਜਾਂਦਾ ਹੁੰਦਾ ਸੀ ਬਸ ਉਹ ਟਾਈਮ ਬੜਾ ਮੂੰਹ।
ਚੈਨ ਲੱਗੀ। ਹਾਂ। ਕੁੱਤੇ ਕੁੱਤੇ ਫੇਲ ਹੋਏ ਆ ਕਦੇ?
ਹਾਂ, ਕੁੱਤੇ ਫੇਰ ਤੁੱਕੇ ਕਹਿੰਦੇ, ਕੁੱਤੇ ਕੇ ਤੁੱਕੇ ਕਹਿੰਦੇ ਆ ਨਾ, ਉਹ ਇੱਕ ਪੈਡਲ ਮਾਰਨਾ, ਦੂਜਾ ਖਾਲੀ ਲੰਘ ਜਾਣਾ, ਇਹ ਵੱਜਣਾ।
ਕੁੱਤੇ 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 ਕਹਿੰਦੇ।
ਉਹ ਕਈ ਤਾਂ ਮੰਨ ਕੇ ਚਲੋ ਡੰਡੇ ਤੇ ਡਿੱਗ ਪੈਣਾ
ਖਾਲੀ ਲੰਘ ਜਾਣਾ। ਮੈਂ ਬੜਾ ਪੁੱਛਣਾ ਵੀ ਇਹਨਾਂ ਦਾ ਕੁੱਤਾ ਇਹਨੂੰ ਕਿਉਂ ਕਹਿੰਦੇ, ਵੀ ਇਹਦਾ ਕੀ ਸੰਬੰਧ ਹੈ ਕੁੱਤੇ ਨਾਲ, ਕੀ ਸੰਬੰਧ ਹੈ ਇਹਦਾ ਨਾ।
ਕੁੱਤਾ, ਉਹ ਆਸ ਨੂੰ ਲੜਦੇ ਹੁੰਦੇ ਨਾ, ਇਹ ਕਰਕੇ ਚੱਲਦਾ ਸਾਈਕਲ ਹਨਾ।
ਸ਼ਾਇਦ ਹਾਂ ਕੋਈ ਉਹ ਚੱਕਰ ਮੈਨੂੰ ਸਮਝ ਨਹੀਂ ਆਉਂਦੀ ਹੁੰਦੀ ਸੀ।
ਹਾਂਜੀ। ਤੇ ਇੱਕ ਪੈਡਲ ਦਾ ਨਾਟ ਬੜਾ ਡਿੱਗਦਾ ਹੁੰਦਾ ਸੀ, ਪੈਡਲ ਇੱਕ ਪੈਡਲ ਚੱਕਣਾ, ਜਾਂ ਜਿਵੇਂ ਮੰਨ ਲਓ ਦੋ ਪੈਡਲ ਮਾਰ ਕੇ ਇੱਕ ਤੇ ਚਲਾਉਣਾ ਜੀ, ਉਹ ਵੀ ਬੜਾ ਚੱਲਦਾ ਰਿਹਾ ਇਸ ਟਾਈਮ।
ਹੂੰ ਹੂੰ। ਬੜੀਆਂ ਰੇਸਾਂ ਲਾਈਆਂ, ਬੜੀਆਂ ਉਹ ਹੁੰਦਾ।
ਹਾਂਜੀ ਹਾਂਜੀ।
ਉਹ ਬਈ ਫਿਰ ਜਦੋਂ ਸਾਈਕਲ ਵਾਲੀ ਜ਼ਿੰਦਗੀ ਕਲਾਸ 'ਚ ਗਏ, ਕਲਾਸ ਤੋਂ ਫਿਰ ਤੁਸੀਂ ਅੱਗੇ ਸਕੂਲ 'ਚ, ਹਾਈ ਸਕੂਲ 'ਚ ਗਏ ਹੋਵੋਗੇ, ਹਨਾ?
ਹਾਂਜੀ ਹਾਂਜੀ। ਹਾਂਜੀ, ਉੱਥੇ ਗਏ।
ਸਕੂਲ 'ਚ ਮਾਸਟਰਾਂ ਨਾਲ ਕਿਵੇਂ ਸੀਗਾ ਜਾਂ ਪੜ੍ਹਾਈ ਨਾਲ ਕਿਵੇਂ ਰਿਹਾ?
ਤੇ ਪੜ੍ਹਾਈ ਨਾ ਮੈਂ ਸ਼ੁਰੂ ਦਾ ਬਹੁਤ ਵਧੀਆ ਰਿਹਾ ਜੀ, ਐਵੇਂ ਕਹੀਏ।
ਹੂੰ
ਮੈਂ ਸਾਨੂੰ ਅੱਜ ਵੀ 7ਵੀਂ ਕਲਾਸ ਚੋਂ ਮੈਂ ਆਈ ਥਰਡ ਪੋਜੀਸ਼ਨ ਤੇ।
ਹੂੰ
ਉਸ ਤੋਂ ਬਾਅਦ ਜਿਵੇਂ ਜਿਵੇਂ ਵੱਡੇ ਹੋਏ ਲੈਵਲ ਡਾਊਨ ਹੀ ਹੁੰਦਾ ਗਿਆ ਵੀ ਪੜ੍ਹਾਈ 'ਚ ਹੁਸ਼ਿਆਰ ਬਹੁਤ ਸੀਗੇ ਸ਼ੁਰੂ ਤੋਂ, ਸਟਾਰਟਿੰਗ ਤੋਂ ਹਰੇਕ ਕਲਾਸ 'ਚੋਂ ਫਸਟ ਸੈਕਿੰਡ ਫਸਟ ਸੈਕਿੰਡ ਆਉਣਾ।
<laughs>
ਤੇ ਮੈਨੂੰ ਅੱਜ ਵੀ ਯਾਦ ਹੈ ਮੈਂ ਜਦੋਂ 7ਵੀਂ ਕਲਾਸ 'ਚੋਂ ਥਰਡ ਆਏ ਕਿਵੇਂ ਆਇਆ ਸੀ।
ਹੂੰ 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 ਹੂੰ
ਇਤਿਹਾਸ ਹੁੰਦਾ, ਇਤਿਹਾਸ ਦੇ ਜਿਹੜੇ ਮਤਲਬ ਹਿਸਟਰੀ ਦੇ ਆਪਾਂ ਕਹਿ ਲਈਏ, ਉਹ ਮੇਰਾ ਹਿਸਟਰੀ 'ਚ ਮੈਂ ਉਦੋਂ ਚਲੋ ਚੱਲ ਪਈ ਫੋਨ ਜਿਹਾ ਵੀ ਥੋੜਾ ਥੋੜਾ, ਤੇ ਮੈਂ ਉਹਦੇ ਹਿਸਟਰੀ ਦੇ ਵਿੱਚ ਲਿਖਿਆ ਸੀ ਸਾਰਾ, ਫੇਸਬੁੱਕ WhatsApp ਵਗੈਰਾ ਵਗੈਰਾ ਬਾਰੇ ਲਿਖੀ ਗਈ ਸਾਰਾ ਕੁਝ ਜੋ ਵੀ ਆ।
ਹੂੰ
ਤੇ ਮੈਨੂੰ ਮੈਡਮ ਕਹਿੰਦੀ ਵੀ ਇਹ ਮੁੰਡੇ ਨੇ ਬਹੁਤ ਵਧੀਆ ਵੱਡਾ ਲੇਖ ਲਿਖਿਆ, ਕਹਿੰਦੀ ਵੀ ਬਹੁਤ ਵਧੀਆ ਕੁਐਸਚਨ ਆ।
ਹੂੰ।
ਉਸ ਟਾਈਮ ਮੈਂ ਥਰਡ ਆਇਆ ਸੀ, ਮੈਨੂੰ ਅੱਜ ਵੀ ਯਾਦ ਆ ਜੀ।
ਹੂੰ
ਤੇ ਮਾਸਟਰਾਂ ਨਾਲ ਵੈਸੇ ਹੀ ਤਕਰੀਬਨ ਤਾਂ ਵਧੀਆ ਰਿਹਾ, ਕਿਉਂਕਿ ਹੁਣ ਵਾਲਾ ਸਮਾਂ ਤੇ ਉਹ ਸਮੇਂ 'ਚ ਬਹੁਤ ਫਰਕ ਆ।
ਹੂੰ
ਮਾਸਟਰ ਬਹੁਤ ਜ਼ਿਆਦਾ ਕੁੱਟਦੇ ਰਹੇ ਸਾਨੂੰ। ਮੈਥ ਵਾਲਾ ਮਾਸਟਰ ਹੁੰਦਾ ਸੀ ਨਿਰਮਲ ਸਿੰਘ ਤਲਵੰਡੀ ਭਾਈ ਤੋਂ, ਉਹਨੇ ਬਹੁਤ ਕੁੱਟਿਆ ਜੀ।
ਹੂੰ
ਪਰ ਨਹੀਂ, ਅਸੀਂ ਕਦੇ ਬੋਲੇ ਨਹੀਂ ਸੀ ਅੱਗੇ।
ਤੇ ਵਧੀਆ ਰਿਹਾ ਬਚਪਨ। ਤੇ ਥੋੜਾ ਜਿਵੇਂ ਚਲੋ ਜੋ ਬੰਦਾ ਅਪ ਹੋ ਜਾਂਦਾ 11ਵੀਂ 12ਵੀਂ ਚ, ਥੋੜਾ ਜਿਹਾ ਏਜ ਉਦਾਂ ਦੀ ਹੋ ਜਾਂਦੀ ਹੈ 18 ਕੁ ਸਾਲ 19, ਉਦੋਂ ਥੋੜਾ ਕਹਿ ਲਈਏ ਜਿਵੇਂ ਬਦਮਾਸ਼ੀ ਵਾਲਾ ਚੱਕਰ ਵਾਲਾ, ਉਹ ਇੱਕ ਸਿਰਫ ਸੋਚ ਹੁੰਦੀ ਹੈ ਜੀ ਬੰਦੇ ਦੀ।
ਤੇ ਉਦੋਂ ਨਾ ਜਦੋਂ ਇਹ ਸਮਾਂ ਆਇਆ ਸੀਗਾ ਆਪਣਾ, ਉਦੋਂ ਬਦਮਾਸ਼ੀ ਦਾ ਤਾਂ ਨਾਮ ਸੀਗਾ ਵੀ ਚਲੋ ਬਦਮਾਸ਼ੀ ਆ, ਬਦਮਾਸ਼ੀਆਂ ਤਾਂ ਹੁਣ ਹੋ ਰਹੀਆਂ ਜਿਹੜੀਆਂ ਵੀ ਹੋ ਰਹੀਆਂ।
ਹਾਂ ਹਾਂਜੀ, ਬਿਲਕੁਲ ਬਿਲਕੁਲ।
ਉਦੋਂ ਕਾਲਜ 'ਚ ਇੱਕ ਬਸ ਪਤਾ ਨਹੀਂ ਸਕੂਲ 'ਚ 11ਵੀਂ 12ਵੀਂ ਚ ਆ ਕੇ ਇੱਕ ਫੀਲਿੰਗ ਹੀ ਅਲੱਗ ਆ ਜਾਂਦੀ ਸੀ।
ਹਾਂਜੀ, ਮੈਂ 12ਵੀਂ 'ਚ, ਮੈਨੂੰ ਅੱਜ ਵੀ ਯਾਦ ਆ, ਮੈਂ 12ਵੀਂ 'ਚ ਨੋਟਿਸ ਲਾਏ ਸਕੂਲ 'ਚ ਪ੍ਰਧਾਨ ਦਾ, ਪ੍ਰੈਜ਼ੀਡੈਂਟ ਦਾ।
ਅੱਛਾ, ਆਪਦਾ ਹੀ।
ਹਾਂਜੀ, ਮੈਨੂੰ ਅੱਜ ਵੀ ਯਾਦ ਆ, ਆਪਦੇ ਲਾਤਾ ਜੀ ਵਰਿੰਦਰ ਬਰਾੜ ਪ੍ਰੈਜ਼ੀਡੈਂਟ, ਥੱਲੇ ਨੰਬਰ ਲਾਤਾ ਵੀ ਜੇ ਕਿਸੇ ਨੂੰ ਇਤਰਾਜ਼ ਆ ਤੇ ਕਹਿੰਦਾ ਵੀ ਮੇਰੇ ਨਾਲ ਕੰਟੈਕਟ ਕੀਤਾ।
ਹਾਂ
12ਵੀਂ ਕਲਾਸ 'ਚ ਮੈਂ ਪ੍ਰੈਜ਼ੀਡੈਂਟ ਦਾ ਨੋਟਿਸ ਲਾਇਆ ਹੈਗਾ ਸਕੂਲ ਦੇ ਵਿੱਚ, ਹਰਾਜ ਸਕੂਲ 'ਚ।
ਹਾਂ ਹਾਂ
ਪਰ ਉਹ ਵੀ ਮੈਨੂੰ ਮਾਸਟਰ ਨੇ ਸੱਦ ਲਿਆ, ਕਹਿੰਦਾ ਦੂਜੇ ਇੱਥੇ ਆਫਿਸ ਪ੍ਰਿੰਸੀਪਲ ਨੇ ਬਹੁਤ ਕੁੱਟਿਆ।
ਹੂੰ
ਕਹਿੰਦਾ ਕਾਲਜਾਂ 'ਚ ਕਹਿੰਦਾ ਸੁਣੀਦਾ ਯੂਨੀਵਰਸਿਟੀਆਂ ਦੇ ਪ੍ਰੈਜ਼ੀਡੈਂਟ, ਸਕੂਲ 'ਚ ਕਿਹੜੇ ਪ੍ਰੈਜ਼ੀਡੈਂਟ ਖੜਦੇ ਹੁੰਦੇ ਆ? ਫਿਰ ਘਰਦਿਆਂ ਨੂੰ ਸੱਦਿਆ, ਚਲੋ ਮਾਫੀ ਮੂਫੀ ਮੰਗੀ, ਜਿਵੇਂ ਉਹ ਇੱਕ ਮਾਈਂਡ ਇਦਾਂ ਦਾ ਸੀਗਾ ਉਸ ਟਾਈਮ ਜੀ।
ਹੂੰ। ਉਦੋਂ ਇੱਕ ਨਾ ਜਿਵੇਂ ਆਪਾਂ ਗੱਲ ਕਰ ਰਹੇ ਸੀ, ਤੁਸੀਂ ਕਿਹਾ ਵੀ ਤੁਸੀਂ ਮੈਂ ਉਹਦਾ ਲਾਤਾ, ਉਦੋਂ ਫਿਰ ਹੈਗਾ ਸੀਗਾ ਵੀ ਪ੍ਰਧਾਨ ਬਣਨ ਦਾ ਜਿਹੜਾ ਸੀਗੀ ਫੀਲਿੰਗ, ਪ੍ਰਧਾਨ ਬਣ ਕੇ ਮਸਲੇ ਸੁਲਝਾਉਣ ਦਾ ਸੀਗਾ?
ਹਾਂਜੀ, ਪੂਰੀ ਉਹ ਫੀਲਿੰਗ ਸੀਗੀ, ਮੈਨੂੰ ਫੀਲਿੰਗ ਸੀਗੀ।
ਹੂੰ
ਉਹ ਫੀਲਿੰਗ ਕਰਕੇ ਅੱਜ ਮੈਂ ਤੁਹਾਨੂੰ ਦੱਸਿਆ, ਜਿਵੇਂ ਤੁਸੀਂ ਪਹਿਲਾਂ ਵੀ ਦੱਸਿਆ ਵੀ ਮੈਂ ਕਿਸਾਨ ਯੂਨੀਅਨ ਦਾ ਪ੍ਰਧਾਨ ਹਾਂ। ਹਾਂਜੀ, ਉਹ ਅੱਜ ਇੱਥੋਂ ਤੱਕ ਲੈਵਲ ਅਚੀਵ ਕਰ ਹੀ ਲਿਆ।
ਹੂੰ ਹੂੰ।
ਹਾਂਜੀ।
ਮੈਂ ਤਾਂ ਉਹ ਗੱਲ ਕਰਦਾ ਵੀ ਅੱਜ ਕੱਲ ਨਾ ਇੱਕ ਮੇਰੇ ਦੋਸਤ ਨਾਲ ਗੱਲ ਕਰਦਾ ਰਿਹਾ ਸੀ, ਮੈਂ ਕਿਹਾ ਯਾਰ ਵੀ ਆਪਾਂ ਜਦੋਂ ਪੜ੍ਹਦੇ ਸੀ ਨਾ, ਆਪਣੀਆਂ ਨਾ ਲੜਾਈਆਂ ਇਸ ਗੱਲੋਂ ਹੋ ਜਾਂਦੀਆਂ ਹੁੰਦੀਆਂ ਸੀ, ਜਾਂ ਦੂਸਰੀਆਂ ਆਪਾਂ ਜਦੋਂ ਲੜਾਈਆਂ ਵੇਖਦੇ ਸੀ, ਜਦੋਂ ਪੁੱਛਣਾ ਵੀ ਕੀ ਕਾਰਨ ਆ, ਕਾਹਤੋਂ ਲੜਦੇ, ਉਹ ਕਹਿੰਦਾ ਮੇਰੇ ਵੱਲ ਟੇਢਾ ਝਾਕਦਾ, ਮੇਰੇ ਵੱਲ ਐ ਵੇਖਿਆ ਨੇ, ਐ ਵੇਖਿਆ, ਐ ਲੜਾਈਆਂ।
ਅੱਛਾ ਜੀ। ਹਾਂ ਵਿੱਚ ਬਿਲਕੁਲ। ਹਾਂ ਹਾਂਜੀ ਹਾਂਜੀ,
ਪਰ ਹੁਣ ਫੋਨਾਂ 'ਚ ਇੰਨੇ ਵੜ ਗਏ, ਹੁਣ ਉਹ ਲੜਾਈਆਂ ਹੁਣੋਂ ਹੀ ਹਟ ਗਈਆਂ, ਮੇਰੇ ਵੱਲ ਵੇਖਦਾ ਕਿ ਨਹੀਂ ਵੇਖਦਾ ਨਾ।
ਬਿਲਕੁਲ ਬਿਲਕੁਲ, ਇਹ ਵਾਕਿਆ ਹਾਂਜੀ। ਹੁਣ ਤਾਂ ਤੁਹਾਨੂੰ ਪਤਾ, ਜਿਵੇਂ ਤੁਸੀਂ ਪਹਿਲਾਂ ਵੀ ਦੱਸਿਆ ਬਾਈ Jaagmeet, ਵੀ ਹੁਣ ਤਾਂ ਫੇਸਬੁੱਕ ਦੇ ਕਮੈਂਟਾਂ ਦੀ ਲੜਾਈ, ਬਲੌਕ ਕਰਨ ਦੀ ਲੜਾਈ ਰਹਿ ਗਈ ਬਸ।
ਹੂੰ ਹੂੰ
ਵਾਕਿਆ ਗੱਲ ਸੱਚੀ ਹੈ, ਕੋਈ ਸ਼ੱਕ ਨਹੀਂ ਇਹਦੇ ਵਿੱਚ।
ਹੂੰ ਹੂੰ। ਤੇ ਬਈ ਫੈਸਲੇ ਫੂਸਲੇ ਕਰਾਏ ਫਿਰ ਪ੍ਰਧਾਨ ਜਦੋਂ, ਚਲੋ ਉਹ ਮਾਸਟਰ ਪ੍ਰਿੰਸੀਪਲ ਨੇ ਤਾਂ ਨਹੀਂ ਬਣਨ ਦਿੱਤਾ ਪ੍ਰਧਾਨ ਨੂੰ, ਤਾਂ ਮਨ 'ਚ ਤਾਂ ਫੀਲਿੰਗ ਹੋਊਗੀ।
ਪੂਰੀ ਫੀਲਿੰਗ ਜੀ।
ਹੂੰ
ਪਲੱਸ 2 ਚ ਹੁਣ ਦੇਖ ਲਓ, 12ਵੀਂ ਕਲਾਸ 'ਚ ਮੈਨੂੰ ਲੱਗਦਾ ਕੋਈ ਹੋਣਾ ਹੀ ਨਹੀਂ ਜਿਹਨੇ ਲਾਇਆ ਹੋਵੇ ਸਕੂਲ 'ਚ ਨੋਟਿਸ। ਮੈਨੂੰ ਲੱਗਦਾ ਮੈਂ ਹੀ ਇਕੱਲਾ ਲੱਗਦਾ, ਮੈਨੂੰ ਤਾਂ ਐਂ ਲੱਗ ਰਿਹਾ ਪੰਜਾਬ 'ਚ, ਮੈਨੂੰ ਲੱਗਦਾ ਮੈਂ ਇਕੱਲਾ ਹੀ ਜਿਹਨੇ 12ਵੀਂ ਕਲਾਸ 'ਚ ਮਤਲਬ ਨੋਟਿਸ ਲਾਦਾ ਸਕੂਲੇ, ਵਰਿੰਦਰ ਬਰਾੜ ਪ੍ਰੈਜ਼ੀਡੈਂਟ, ਥੱਲੇ ਨੰਬਰ ਲਿਖਤਾ ਵੀ ਜੇ ਕਿਸੇ ਨੂੰ ਇਤਰਾਜ਼ ਆ ਤੇ ਨੰਬਰ ਤੇ ਕਾਲ ਕੀਤੀ ਜਾਵੇ।
ਹੂੰ ਹੂੰ। ਪੂਰੇ ਪੰਜਾਬ 'ਚ ਹੀ ਤੁਸੀਂ ਹਾਂ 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 ਹੂੰ
ਨਾਲ ਮੇਰੇ ਪਿੰਡ ਪੁੰਡ ਵਾਲੇ ਪੂਰੀ ਫੀਲਿੰਗ ਚੱਕੀ ਜੀ।
ਹੂੰ।
ਦੂਜੇ ਨੂੰ ਮੈਂ ਕਿਹਾ ਵੀ ਤੈਨੂੰ ਖਜ਼ਾਨਚੀ ਬਣਾਉਣਾ, ਤੈਨੂੰ ਵਾਈਸ ਪ੍ਰੈਜ਼ੀਡੈਂਟ, ਪੂਰੀ ਪਲੈਨਿੰਗ ਸੀ ਸਾਡੇ ਪਿੰਡ ਦੀ।
ਬਣਾਤੀ ਸੀ ਸਾਰੀ ਹੈ। ਹੂੰ
ਉਹਦੇ ਵਿੱਚੋਂ ਸਾਡੇ ਪਿੰਡ ਦੇ ਥੋੜੇ ਮੁੰਡੇ ਚ ਹੁੰਦਾ ਚਲੋ ਵੀ ਉਹ ਉਲਟ ਸੀ, ਉਹ ਬੰਦੇ ਬੰਦੇ ਪਿੰਡ ਬਾਈ ਚੱਲਦਾ ਰਿਹਾ ਜੀ।
ਹੂੰ ਹੂੰ
ਤੇ ਉਹ ਜਿਹੜੇ ਫੈਸਲੇ ਵਾਲੀ ਗੱਲ ਕਹਿ ਲਓ ਵੀ ਪੂਰਾ ਸੀਗਾ ਜਜ਼ਬਾ ਵੀ ਯਾਰ ਆਪਾਂ ਕਰਾਵਾਂਗੇ, ਵੀ ਸਕੂਲ 'ਚ ਕੋਈ ਲੜਦਾ ਉਹਨੂੰ ਬਿਠਾ ਕੇ ਕਰਾਵਾਂਗੇ, ਕੋਈ ਕਿਸੇ ਦਾ ਰੌਲਾ ਕੁੜੀ ਮੁੰਡੇ ਦਾ ਕੋਈ ਵੀ ਲਾ ਲਓ, ਇਦਾਂ ਸੀਗਾ ਹੀ ਮਨ 'ਚ ਪੂਰਾ, ਇਹ ਕੋਈ ਸ਼ੱਕ ਨਹੀਂ ਗਾ।
ਹੂੰ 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 ਹੂੰ। ਬਈ ਫਿਰ ਪਲੱਸ 2 ਚ ਤਾਂ ਇਹ ਵੀ ਆਉਂਦਾ ਫਿਰ ਫੀਲਿੰਗ ਮਨ ਚ ਆਉਂਦਾ, ਜਿਵੇਂ ਹੁਣ ਤੁਸੀਂ ਕੁੜੀ ਮੁੰਡੇ ਵਾਲੀ ਗੱਲ ਕੀਤੀ, ਅਟਰੈਕਸ਼ਨ ਵੀ ਇੱਕ ਨਾ ਇੱਕ ਕੁਦਰਤ ਦਾ ਨਿਯਮ ਹੈ ਨਾ ਵੀ ਆਪੋਜ਼ਿਟ ਸੈਕਸ ਦੇ ਉਹਦੇ ਪ੍ਰਤੀ ਅਟਰੈਕਸ਼ਨ ਆਉਂਦੀ ਆਉਂਦੀ ਹੈ।
ਹਾਂਜੀ। ਨਹੀਂ ਨਹੀਂ, ਬਿਲਕੁਲ ਬਿਲਕੁਲ।
ਇਹ ਫਿਰ ਇਹ ਵੀ ਆਇਆ ਫਿਰ ਦੌਰ। ਹੂੰ
ਹਾਂਜੀ ਜ਼ਰੂਰ ਹੈ ਇਹ, ਮੈਂ ਨਹੀਂ ਕਹਿੰਦਾ ਮੇਰੇ ਤੇ ਹਰ ਇੱਕ ਤੇ ਹੀ ਆਉਂਦਾ ਇਹ ਚੀਜ਼, ਅਟਰੈਕਸ਼ਨ ਹੁੰਦੀ ਉਹ ਚੀਜ਼।
ਹੂੰ
ਉਸ ਟਾਈਮ ਆਪਾਂ ਨੂੰ ਕੋਈ ਲਵ ਫੀਲਿੰਗ ਬਾਰੇ ਨਹੀਂ ਪਤਾ ਹੁੰਦਾ ਜੀ।
ਹੂੰ।
ਉਹ ਇੱਕ ਸਿਰਫ ਜਿਹੜੀ 18 ਸਾਲ ਦੀ ਉਮਰ ਹੁੰਦਾ ਨਹੀਂ, ਉਹਦੇ ਵਿੱਚ ਇੱਕ ਅਟਰੈਕਸ਼ਨ ਹੀ ਕਹਿ ਲਓ, ਇੱਕ ਖਿੱਚ ਹੁੰਦੀ ਆ, ਉਹ ਚੀਜ਼ ਹੁੰਦੀ ਆ।
ਜਾਣਕਾਰੀ ਨਹੀਂ ਹੁੰਦੀ। ਹਾਂ। ਹੂੰ ਹੂੰ ਹੂੰ।
ਪਰ ਆਪਾਂ ਨੂੰ ਪਿਆਰ ਜਾਂ ਲਵ ਦਾ ਕੁਝ ਟਾਈਮ ਬਾਅਦ ਜਾ ਕੇ ਪਤਾ।
ਉਹ ਤਾਂ ਆਪਾਂ ਨਾ ਦੇ ਲੈਂਦੇ ਉਹਨੂੰ।
ਹਾਂਜੀ, ਉਹ ਪਰ ਜਿਹੜਾ ਆਪਣਾ ਸਮਾਂ ਸੀ ਨਾ ਸਕੂਲ ਚੋਂ, ਤੁਹਾਡਾ ਵੀ ਉਹ ਮੇਰਾ ਵੀ ਜਮਾ, ਉਸ ਟਾਈਮ ਕੀ ਸੀ ਜਿਹੜੇ ਮਤਲਬ ਕੁੜੀ ਮੁੰਡੇ ਦੀ ਗੱਲਬਾਤ ਸਿਰਫ ਦੂਰੋਂ ਹੀ ਦੇਖ ਕੇ।
ਹਾਂ। ਹੂੰ ਹੂੰ ਹੂੰ
ਆਉਣ ਵਾਲੇ ਤਾਂ ਤੁਹਾਨੂੰ ਪਤਾ ਹੀ ਸਕੂਲ 'ਚ ਫੋਨ ਆ, ਹੁਣ ਤਾਂ ਬੰਕ ਤੇ ਵੀ ਜਾਂਦੇ ਕੁੜੀਆਂ ਮੁੰਡੇ, 8ਵੀਂ 10ਵੀਂ ਵਾਲੇ ਵੀ ਜਾਈ ਜਾਂਦੇ, ਪਰ ਉਸ ਟਾਈਮ ਮੈਨੂੰ ਪਤਾ ਮੈਂ ਕੁੜੀ ਨਾਲ ਜਿਹਦਾ ਸੀਗਾ 7ਵੀਂ ਕਲਾਸ ਚੋਂ, ਮੈਂ 7ਵੀਂ ਚ ਹੁੰਦਾ ਸੀ, ਉਹ ਮੈਥੋਂ ਇੱਕ ਸਾਲ ਛੋਟੀ ਮਤਲਬ ਬੈਕ ਹੁੰਦੀ ਸੀ ਕਲਾਸ 'ਚ।
ਹੁਣ ਤਾਂ ਸਕੂਲ ਛੇਵੀਂ।
ਕੀ ਉਮਰ ਹੋਊਗੀ ਲਾ ਲਓ ਤੁਸੀਂ ਵੱਧ ਤੋਂ ਵੱਧ 16 17 ਸਾਲ ਕਹਿ ਸਕਦੇ ਨਾ।
ਉਹ ਸਿਰਫ ਅਟਰੈਕਸ਼ਨ ਹੋਣੀ ਆ, ਉਹਦੇ ਚ ਕੀ ਹੋਣਾ।
ਅਟਰੈਕਸ਼ਨ ਸੀ, ਇੱਕ ਦੂਜੇ ਨੂੰ ਦੂਰੋਂ ਵੇਖਦੇ ਨਾ, ਜਦੋਂ ਮੰਨ ਲਓ ਉਹਨੇ ਨਾ ਆਉਣਾ ਸਕੂਲ 'ਚ ਤੇ ਮੇਰਾ ਵੀ ਜੀ ਨਾ ਲੱਗਣਾ, ਇਹ ਚੱਲਦਾ ਰਿਹਾ ਜੀ ਇਹ ਸ਼ੁਰੂ ਤੋਂ, ਕੋਈ ਸ਼ੱਕ ਨਹੀਂ ਇਹਦੇ ਵਿੱਚ।
<laughs> ਤੇ ਇਹ ਬਈ ਫਿਰ ਉਦੋਂ ਇੰਨੇ ਜ਼ਿਆਦਾ ਫੋਨ ਨਹੀਂ ਸੀਗੇ, ਉਦੋਂ ਇੱਕ ਰਿਵਾਜ ਹੁੰਦਾ ਸੀ ਲੈਟਰ ਦਾ।
ਬਿਲਕੁਲ।
ਲਿਖਿਆ?
ਬਹੁਤ ਲਿਖੇ, ਕੋਈ ਸ਼ੱਕ ਨਹੀਂ ਇਹਦੇ ਵਿੱਚ। ਲਿਖੇ ਆ, ਜਿਵੇਂ ਕਹਿ ਲਈਏ ਇੱਕ ਬਲੇਡ ਜਿਹਾ ਮਾਰ ਕੇ ਆਈ ਲਵ you ਖੂਨ ਨਾਲ ਵੀ ਲਿਖਦੇ ਰਹੇ, ਮੈਂ ਲਿਖਿਆ ਜੀ ਇਹਦੇ ਵਿੱਚ।
ਹਾਂ, ਆਪ ਦਾ ਸੱਚੀ ਫੋਨ ਕੱਢਦਾ ਸੀ?
ਮੈਂ ਨਾ, ਹਾਂਜੀ ਬਿਲਕੁਲ ਲਿਖਿਆ, ਮੈਂ ਝੂਠ ਨਹੀਂ ਬੋਲਦਾ ਵੀਡੀਓ ਦੇ।
ਅੱਛਾ, ਨਹੀਂ ਜ਼ਿਆਦਾਤਰ ਮੁੰਡੇ ਤਾਂ ਉਹ ਕਰਦੇ ਹੁੰਦੇ ਸੀਗੇ, ਕੋਈ ਡੱਡੂ ਡੁੱਡੂ ਮਾਰ।
ਨਹੀਂ ਨਹੀਂ ਨਹੀਂ, ਮੈਂ ਤਾਂ ਮਾੜਾ ਮੋਟਾ ਲਿਖਿਆ, ਮਾੜਾ ਮੋਟਾ, ਇੰਨਾ ਨਹੀਂ ਲਿਖਿਆ ਜਾਂਦਾ, ਥੋੜਾ ਹੀ ਲਿਖਿਆ ਜਾਂਦਾ, ਲਿਖਦੇ ਰਹੇ ਆ, ਕੋਈ ਸ਼ੱਕ ਨਹੀਂ ਪਾਉਣਾ।
ਅੱਛਾ। ਹਾਂ।
ਉਹ ਇੱਕ ਨਾ ਐਕਸਾਈਟਮੈਂਟ ਬੜੀ ਤਗੜੀ ਸੀ ਵੀ ਆਪਾਂ ਲਿਖਿਆ, ਅੱਗੋਂ ਪਤਾ ਨਹੀਂ ਕੀ ਲਿਖ ਕੇ ਭੇਜੂਗਾ ਅਗਲਾ।
ਦੇਖੋ ਹੁਣ ਤਾਂ ਇਹ ਹੈ, ਹੁਣ ਤਾਂ ਚਲੋ ਕਾਲ ਕਰ ਲਈ, ਗੱਲ ਹੋ ਗਈ, ਜਾਂ ਮੈਸੇਜ ਕਰਦਾ ਉਹਦਾ ਰਿਪਲਾਈ ਆ ਜਾ।
ਹਾਂਜੀ, ਕਾਲ ਕਰ, ਬਿਲਕੁਲ।
ਇਹ ਤਾਂ ਹੈ, ਪਹਿਲਾਂ ਤਾਂ ਲਿਖਣ ਤੇ ਡਰਨਾ ਹਨਾ ਵੀ ਬਈ ਲਿਖਣਾ ਫਿਰ ਹਾਂ
ਡਰਨਾ, ਹਾਂਜੀ। ਫਿਰ ਲਿਖ ਕੇ ਜੀ ਘਰੇ ਲੁਕਾਉਣਾ ਵੀ ਕਿੱਥੇ ਲੁਕੋਈਏ, ਫਿਰ ਫੜਾਉਣ ਦਾ ਤਰੀਕਾ ਲੱਭਣਾ ਬੜਾ ਔਖਾ ਸੀਗਾ ਜੀ ਉਹ।
ਹਾਂ, ਦੇਖ ਲਓ ਇੱਕ ਚੀਜ਼ ਕਿੰਨੀ ਐਕਸਾਈਟਮੈਂਟ ਰਹਿ ਜਾਂਦੀ ਸੀ, ਫਿਰ ਅਗਲੇ ਇਹ ਐਕਸਾਈਟਮੈਂਟ ਹੁਣ ਵੀ ਹੁਣ ਉਹ ਕੀ ਕਹੂ।
ਉਹ ਕੀ ਕਹੂਗਾ ਫਿਰ, ਬੜਾ ਹੁੰਦਾ ਵੀ ਜਵਾਬ ਕੀ ਆਊਗਾ।
ਹੈਂ?
ਫਿਰ ਪੜ੍ਹਨਾ ਬੈਠ ਕੇ ਇਕੱਲਿਆਂ ਨੇ ਚੋਰੀ ਬੈਠ ਕੇ ਗਰਾਊਂਡ ਚ ਲਾ ਲਓ ਜਾਂ ਸਕੂਲ ਤੋਂ ਬਾਹਰ ਵੀ, ਠੀਕ ਆ, ਬੈਗ 'ਚ ਰੱਖਣਾ ਸਾਂਭ ਕੇ ਕਾਪੀ ਦੇ ਵਿਚਾਲੇ ਵੀ ਕਿਸੇ ਨੂੰ ਘਰੇ ਨਾ ਪਤਾ ਲੱਗ ਜੇ।
ਹਾਂ, ਹਾਂ, ਹੂੰ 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 ਹੂੰ
ਇਹ ਚੀਜ਼ਾਂ ਹੁੰਦੀਆਂ ਸੀ। ਲਵ ਲੈਟਰ ਲਿਖਦੇ ਰਹੇ, ਮਤਲਬ ਲਿਖਿਆ ਹੀ ਆਪਾਂ, ਕੋਈ ਸ਼ੱਕ ਨਹੀਂ ਇਹਦੇ ਵਿੱਚ।
ਹੂੰ।
ਹਾਂਜੀ।
ਤੇ ਇਹ ਦੌਰ ਬਈ ਹੁਣ ਜੇਕਰ ਆਪਾਂ ਗੱਲ ਕਰੀਏ ਅੱਜ ਦੇ ਦੌਰ ਤੇ ਉਸ ਦੌਰ ਨੂੰ ਕਿਵੇਂ ਕੰਪੇਅਰ ਕਰਦੇ ਹੋ?
ਇਹ ਦੇਖੋ ਜੀ, ਮੈਂ ਅੱਜ ਦੇ ਦੌਰ ਨੂੰ ਤੁਹਾਨੂੰ ਬੜਾ ਕੰਪੇਅਰ ਕਰਦਾ।
ਹੂੰ
ਅੱਜ ਕੱਲ ਜਿਹੜਾ ਦੌਰ ਚੱਲ ਪਿਆ ਸੋਸ਼ਲ ਮੀਡੀਆ ਦਾ, ਜੋ ਵੀ ਗੱਲਬਾਤ ਹੁੰਦੀ ਹੈ ਹੈਲੋ ਹਾਈ ਸੋਸ਼ਲ ਮੀਡੀਆ ਤੋਂ ਸਟਾਰਟ ਹੁੰਦੀ ਹੈ ਤੇ ਸੋਸ਼ਲ ਮੀਡੀਆ ਤੇ ਹੀ ਮੁੱਕ ਜਾਂਦੀ Jaagmeet.
ਹੂੰ ਹੂੰ ਹੂੰ
ਲੋਕਾਂ 'ਚ ਪਹਿਲਾ ਨੰਬਰ ਸਬਰ ਬਹੁਤ ਘੱਟ ਰਹਿ ਗਿਆ, ਤੁਸੀਂ ਦੇਖ ਲਿਓ, ਕਿਉਂਕਿ ਅੱਗੇ ਹੁੰਦਾ ਸੀ ਇੱਕ ਬੰਦੇ ਨਾਲ ਅਟਰੈਕਸ਼ਨ ਹੁੰਦੀ ਸੀਗੀ, ਇੱਕ ਨੂੰ ਹੀ ਮਿਲਣਾ, ਇੱਕ ਨੂੰ ਹੀ ਕਰਨਾ ਸਾਰਾ, ਉਹ ਚੀਜ਼ ਹੁਣ ਨਹੀਂ ਰਹਿ ਗਈ।
ਹੂੰ ਹੂੰ
ਬਹੁਤ ਫਰਕ ਹੋ ਗਿਆ ਅੱਜ ਦੇ ਦੌਰ ਦਾ ਤੇ ਉਸ ਦੌਰ ਦਾ।
ਹੂੰ ਹੂੰ। ਤੇ ਇਹ ਤਾਂ ਸਮਾਂ ਇਹ ਹੋ ਗਿਆ ਅੱਜ ਕੱਲ ਤਾਂ ਅੱਜ ਕੱਲ ਦੀ ਮੁਹੱਬਤ ਨਾ ਵੀ WhatsApp ਦੇ ਮੈਸੇਜ ਦੀ ਹੋ ਗਈ, ਪਸੰਦ ਆ ਗਿਆ ਠੀਕ ਹੈ, ਨਹੀਂ ਡਿਲੀਟ।
ਮੈਸੇਜ ਹੋ ਗਏ, ਨਹੀਂ ਨਹੀਂ, ਡਿਲੀਟ ਵਾਲਾ ਬਲੌਕ ਜੀ, ਬਲੌਕ ਨਾਲ ਅਨਦਰ ਅਨਦਰ ਕਨੈਕਟ ਹੈ ਨਾ।
ਹਾਂ
ਤੇ ਹੁਣ ਤਾਂ ਤੁਹਾਨੂੰ ਪਤਾ ਮੈਸੇਜਾਂ ਨਹੀਂ ਸੀਨ ਕੀਤੇ ਤਾਂ ਵੀ ਰੌਲਾ ਪੈ ਜਾਂਦਾ, ਮੇਰੇ ਮੈਸੇਜ ਸੀਨ ਨਹੀਂ ਕੀਤੇ, ਤੇਰੇ ਬਲੂ ਟਿਕ ਨਹੀਂ ਆਈ, ਆਨਲਾਈਨ ਦਿਖਿਆ ਤੇਰਾ ਲਾਸਟ ਸੀਨ ਔਨ ਕਰ, ਇਹ ਚੀਜ਼ਾਂ ਚੱਲ ਪਈਆਂ।
ਹਾਂ, ਤੂੰ ਆਨਲਾਈਨ ਦਿਖੀ ਜਾਂਦਾ ਸੀ। ਹਾਂ
ਉਦੋਂ ਕੋਈ ਲਾਸਟ ਸੀਨ ਨਹੀਂ ਸੀਗਾ ਵੀ ਕੋਈ ਗੱਲ ਨਹੀਂ, ਲੈਟਰ 3 ਵਜੇ ਫੜਾਤਾ ਕੋਈ ਤਾਂ ਵੀ ਕੋਈ ਨਹੀਂ, 1 ਵਜੇ ਫੜਾ ਕੋਈ ਚੱਕਰ ਨਹੀਂ, ਟਾਈਮ ਦੀ ਉਦੋਂ ਹੈ ਨਹੀਂ ਸੀ ਇਹ ਚੀਜ਼ਾਂ।
ਹਾਂ। ਹੂੰ। ਬਈ ਫਿਰ ਜ਼ਿੰਦਗੀ ਅੱਗੇ ਵੱਧਦੀ ਹੈ ਤੁਹਾਡੀ ਜ਼ਿੰਦਗੀ, ਫਿਰ ਆ ਗਈ ਹੋਣੀ ਹੈ ਤੁਹਾਡੀ ਲਾਈਫ ਮੈਰਿਡ ਲਾਈਫ।
ਹਾਂਜੀ, ਵਧ ਗਈ।
ਮੈਰਿਡ ਲਾਈਫ ਕਿਵੇਂ ਹੈ?
ਨਹੀਂ, ਮੈਂ ਅਨਮੈਰਿਡ ਆ ਜੀ।
ਅੱਛਾ, ਅਨਮੈਰਿਡ, ਚਲੋ ਸੌਰੀ ਵੀ ਗਲਤੀ ਉਹ ਹੋ ਗਿਆ।
ਹਾਂਜੀ ਹਾਂਜੀ ਹਾਂਜੀ। ਹਾਂ, ਮੈਂ
ਤੇ ਹੁਣ ਉਸ ਫਿਰ ਚਲੋ ਅਗਲਾ ਸਵਾਲ ਵੀ ਬਣ ਹੀ ਗਿਆ ਫਿਰ ਤਾਂ ਵਧੀਆ, ਵੀ ਜਿਹੜਾ ਉਹ ਲਵ ਲੈਟਰ ਚੱਲ ਰਿਹਾ ਸੀਗਾ ਉਸੇ ਨਾਲ ਹੀ ਵਿਆਹ ਹੋਊਗਾ?
ਅੱਛਾ ਹਾਂ, ਨਹੀਂ ਉਹ ਤਾਂ ਫਿਰ ਵਿਆਹ ਹੀ ਗਈ ਸੀ ਉਦੋਂ ਬਾਅਦ।
ਉਹ ਪਹੁੰਚੀ ਨਹੀਂ ਚਿੱਠੀ ਹੈ।
ਨਹੀਂ, ਉਹ ਬਸ ਸਮਾਂ ਬਸ ਉਹ ਕਹਿ ਲਓ ਵੀ ਕਿਹਨਾਂ ਦਾ ਬੜਾ ਲੱਗਾ ਫਿਲਮ, ਵਿਆਹ ਵੀ ਉਹਦੀਆਂ ਫੀਲਿੰਗਾਂ ਬੜੀਆਂ ਸੋਚੀਆਂ, ਉਹ ਬਸ ਉਹੀ ਕਹਿ ਲਈਏ ਜਿਵੇਂ ਤੁਸੀਂ ਪਹਿਲਾਂ ਕਿਹਾ ਬਾਈ ਜੀ, ਅਟਰੈਕਸ਼ਨ ਸੀ ਬਸ ਇੱਕ, ਸੋਚ ਸਮਝ ਕੁਛ ਨਹੀਂ, ਵਿਆਹ ਤੋਂ ਬਾਅਦ ਕਰਨਾ ਕੀ ਆ, ਕੀ ਕਰਾਂਗੇ।
ਹੂੰ
ਹੁਣ ਮੰਨ ਕੇ ਚਲੋ ਲਵ ਮੈਰਿਜ ਕਈ ਕਰਵਾ ਲੈਂਦੇ ਵੀਰੇ, ਹਨਾ, ਕਰਵਾ ਲੈਂਦੇ ਆ।
ਹੂੰ ਹੂੰ
ਲਵ ਮੈਰਿਜ ਕਰਵਾਉਣੇ ਦੇ ਮੁੰਡਾ ਕੁੜੀ ਨੂੰ ਪਹਿਲਾਂ ਕਹਿੰਦਾ ਵੀ ਯਾਰ ਆਪਾਂ ਕੋਈ ਨਹੀਂ, ਵਿਆਹ ਤੋਂ ਬਾਅਦ ਫਿਲਮ ਵੇਖਣ ਚੱਲਾਂਗੇ, ਆਪਾਂ ਇੱਥੇ ਘੁੰਮਾਂਗੇ, ਮੈਂ ਤੈਨੂੰ ਆਹ ਲੈ ਕੇ ਦਊਂਗਾ, ਆਪਾਂ ਫਲਾਨੇ ਥਾਂ ਕਰਾਂਗੇ, ਉਹ ਕਰਾਂਗੇ, ਬੜੀਆਂ ਕੁੜੀ ਨੂੰ ਲਾਰੇ ਲਾਉਂਦਾ।
ਹੁਣ ਤਾਂ ਆਊਟਲੈਟ ਚ ਲਈ ਫਿਰਦੇ।
ਆਊਟਲੈਟ ਜਾਣ ਮੈਂ ਕਹਿਣਾ ਹੁੰਦਾ ਵੀ ਕਿਤੇ ਵਿਆਹ ਤੋਂ ਬਾਅਦ ਯਾਰ ਮੁੱਕਰ ਨਾ ਜਾ ਮੇਰੇ ਨਾਲ ਵਿਆਹ ਕਰਨ ਤੋਂ। ਪਰ ਜਿਹੜੀ ਅਸਲ ਮੈਰਿਜ ਹੈ, ਸੋਚ ਨਹੀਂ ਹੁੰਦੀ ਵੀ ਵਿਆਹ ਤੋਂ ਬਾਅਦ ਬਈ ਤੇਰੇ ਵੀ ਪੀਪੇ ਚੋਂ ਖੰਡ ਮੁੱਕਣੀ ਆ, ਤੇਰੇ ਵੀ ਵੀਰੇ ਚਾਹ ਮੁੱਕਣੀ ਆ, ਤੇਰੇ ਘਰੇ ਬਿਜਲੀ ਦਾ ਬਿੱਲ ਆਉਣਾ, ਤੂੰ ਵੀ ਜਵਾਕਾਂ ਦੀਆਂ ਵਰਦੀਆਂ ਲਿਆਉਣੀਆਂ, ਫੀਸਾਂ ਭਰਨੀਆਂ। ਫਿਰ ਪਤਾ ਬਾਅਦ ਅਗਲੀ ਕਹਿੰਦੀ ਲੈ ਤੂੰ ਤਾਂ ਕਹਿੰਦੇ ਮੈਨੂੰ ਉੱਥੇ ਘੁਮਾ ਕੇ ਲਿਆ, ਫਿਰ ਤਾਂ ਇਹ ਜਵਾਕ ਹੀ ਚੱਕੇ ਸੂਤ ਆਉਂਦੇ ਆ ਬਸ।
ਮੈਂ ਵੀ ਇਹ ਸੋਚਦਾ, ਮੈਂ ਕਿਹਾ ਉਦੋਂ ਪਤਾ ਲੱਗਦਾ ਜਦੋਂ ਅਨੂਪਗੜ੍ਹ ਮੋਟਰਸਾਈਕਲ ਤੇ ਜਾਣਾ।
ਬਿਲਕੁਲ ਸਹੀ ਗੱਲ, ਮੋਟਰਸਾਈਕਲ ਤੇ ਜਾਂਦਾ, ਕਹਿੰਦਾ ਗੱਡੀ ਨਾ ਹੀ ਕੱਢੀ ਵੀ ਚੱਲ ਤੇਲ ਬਚ ਜੇ ਪੂਰਾ ਠੀਕ ਹੀ ਆ। ਫਿਰ ਤੁਹਾਨੂੰ ਪਤਾ ਸੁਰਖੀਆਂ, ਫਿਰ ਰਿਸ਼ਤੇਦਾਰੀਆਂ ਵੱਧ ਜਾਂਦੀਆਂ ਜੀ। ਫਲਾਨੀ ਆਪਣੀ ਭੂਆ ਦਾ ਮਾਮੇ ਦਾ ਉੱਥੇ ਜਾਣਾ, ਬਰਥਡੇ ਆ ਫਲਾਨਿਆਂ ਦੇ ਭੋਗ ਆ, ਭੂਆ ਦੀ ਕੁੜੀ ਆ, ਉਹਦਾ ਅੰਗੇਜਮੈਂਟ ਉੱਥੇ ਜਾਣਾ, ਫਿਰ ਜਾਣਾ ਪੈਂਦਾ ਜੀ, ਮਜਬੂਰੀਆਂ ਬਣ ਜਾਂਦੀਆਂ। ਬਿਲਕੁਲ।
ਬਈ ਫਿਰ ਹੁਣ ਤੁਸੀਂ ਚਲੋ ਇਸ ਜ਼ਿੰਦਗੀ ਤੋਂ ਬਾਅਦ ਹੁਣ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਵੀ ਚੱਕੀ ਫਿਰਦੇ ਹੋ।
ਬਿਲਕੁਲ।
ਕਿਸਾਨ ਜਥੇਬੰਦੀ ਦੇ ਤੁਸੀਂ ਪ੍ਰਧਾਨ ਹੋ।
ਹਾਂਜੀ।
ਕਿਸਾਨਾਂ ਦੇ ਮਸਲੇ ਨੂੰ ਕਿਵੇਂ ਵੇਖਦੇ ਹੋ ਬਈ?
ਜੇ ਅੱਜ ਦਾ ਦੇਖਿਆ ਜਾਵੇ ਕਿਸਾਨਾਂ ਦਾ ਮਸਲਾ ਇੱਕ ਬਹੁਤ ਹੀ ਡੂੰਘਾ ਵਿਚਾਰ ਤੇ ਸੋਚਣ ਵਾਲੀ ਗੱਲ ਹੈ ਹਰ ਇੱਕ ਲਈ, ਤੁਹਾਡੇ ਲਈ, ਮੇਰੇ ਲਈ, ਜਿੰਨੇ ਕਿ ਤੁਹਾਡਾ ਦੇਖ ਰਹੇ ਬਾਈ Jaagmeet ਹਨਾ podcast, ਤੇ ਬਹੁਤ ਸੋਚਣ ਵਾਲੀ ਗੱਲ ਆ। ਕਿਉਂਕਿ ਦੇਖੋ ਜੀ, ਸਾਨੂੰ ਇੱਥੇ ਅੱਜ ਕੀੜੀ ਤੋਂ ਲੈ ਕੇ ਵੀਰੇ Jaagmeet ਸਾਨੂੰ ਰਾਸ਼ਟਰਪਤੀ ਖਾਂਦਾ, ਹਰ ਇੱਕ ਚੀਜ਼ ਖੇਤੀ ਤੇ ਨਿਰਭਰ ਆ ਵੀਰੇ। ਤੁਸੀਂ ਦੇਖ ਸਕਦੇ ਆ ਆਪਾਂ ਮੌਲਾਂ 'ਚ ਜਾਂਦੇ ਆ, ਇੱਥੇ ਆਪਣੀ ਕੋਈ ਕੀਮਤ ਨਹੀਂ ਆਲੂਆਂ ਦੀ, ਪਿਆਜ਼ ਦੀ ਕੋਈ ਨਹੀਂ। ਮੌਲ ਜਾਂਦੇ ਆਲੂ ਦੇ ਚਿਪਸ ਗ੍ਰਾਮਾਂ 'ਚ ਹੁੰਦੇ ਆ, ਕਿੰਨੇ ਕਿੰਨੇ ਨੂੰ ਦੇਖਦੇ ਆ। ਪੌਪਕੌਰਨ ਹੁੰਦੇ ਆ, ਦੇਖਦੇ ਆ ਆਪਾਂ ਫਿਲਮ ਵੇਖਦੇ ਆ, ਇੰਨੇ ਕੁ ਪੌਪਕੌਰਨ 200 ਦੇ। ਇੱਥੇ ਆਪਣਾ ਮੱਕੀ ਦਾ ਕੋਈ ਭਾਅ ਨਹੀਂ, ਮੱਕੀ ਗਲ ਜਾਂਦੀ ਆ, ਮੀਂਹ ਪੈਂਦਾ। ਜਿਹੜਾ ਅੱਜ ਮੈਂ ਕਹਿੰਦਾ ਕਿਸਾਨਾਂ ਦੇ ਬੜਾ ਡੂੰਘਾ ਹੈਗਾ, ਦੂਜਾ ਇਹ ਸੋਚਣ ਵਾਲੀ ਚੀਜ਼ ਹੈ ਤੇ ਗੌਰ ਕਰਨ ਵਾਲੀ ਚੀਜ਼ ਆ। ਤੇ ਅੱਜ ਦੇਖੋ ਤੁਸੀਂ ਬਾਰਡਰਾਂ ਤੇ ਬੈਠੇ, ਮੈਂ ਜਾਂਦੇ ਰਹਿੰਦਾ ਵੀਰੇ, ਮੈਂ 4 ਦਿਨ ਹੁਣ ਪਿੱਛੇ ਸ਼ੰਭੂ ਲਾ ਕੇ ਆਇਆ, ਇੱਕ ਦਿਨ ਖਨੌਰੀ ਲਾ ਕੇ ਆਇਆ। ਇਸ ਤੋਂ ਪਹਿਲਾਂ ਵੀ ਮੈਂ ਜਿਹੜਾ ਗਿਆ ਸ਼ੰਭੂ ਬਾਰਡਰ ਗਿਆ, ਗੱਡੀਆਂ ਦਾ ਕਾਫਲਾ 30-35 ਗੱਡੀਆਂ ਦਾ ਕਾਫਲਾ ਲੈ ਕੇ ਆਇਆ ਸੀ। ਉੱਥੇ ਜਾ ਕੇ ਬੜਾ ਮਨ ਲੱਗਦਾ ਜੀ, ਬੜਾ ਸਕੂਨ ਮਿਲਦਾ। ਮੈਂ ਇਹੀ ਕਹਿੰਦਾ ਤੁਹਾਡੇ ਵੀਡੀਓ ਰਾਹੀਂ ਵੀਰੇ, ਜਿੰਨੇ ਵੀ ਦੇਖ ਰਹੇ ਆ ਬਾਈ Jaagmeet, ਇਸ ਮਸਲੇ ਨੂੰ ਹੱਲ ਹੋਣਾ ਚਾਹੀਦਾ ਤੇ ਵੱਧ ਤੋਂ ਵੱਧ ਲੋਕਾਂ ਨੂੰ ਕਿਸਾਨਾਂ ਦੀ ਵੀਰੇ ਸਪੋਰਟ ਕਰਨੀ ਚਾਹੀਦੀ।
ਬਈ ਇੱਕ ਤੁਸੀਂ ਪ੍ਰਧਾਨ ਹੋ, ਤੇ ਇੱਕ ਆਮ ਲੋਕਾਂ ਦਾ ਨਾ ਇੱਕ ਹੁਣ ਪਰਸੈਪਸ਼ਨ ਬਣਦੀ ਜਾਂਦੀ ਹੈ, ਜਿਹੜਾ ਦਿੱਲੀ ਵਾਲਾ ਕਿਸਾਨ ਅੰਦੋਲਨ ਸੀ ਉਹਦੇ 'ਚ ਹਰ ਬੰਦਾ ਕਿਸਾਨਾਂ ਦੇ ਨਾਲ ਸੀ।
ਹਾਂਜੀ, ਹਾਂਜੀ ਬਿਲਕੁਲ।
ਹੁਣ ਉਹ ਜਿਹੜੀ ਕਿਸਾਨਾਂ ਨੇ ਸਿੰਪਥੀ ਲਈ ਸੀਗੀ, ਉਹ ਜਿਹੜਾ ਹਰ ਇੱਕ ਦਾ ਸਾਥ ਲਿਆ ਸੀ, ਉਹ ਸਾਥ ਹੁਣ ਕਿਉਂ ਨਹੀਂ ਮਿਲਦਾ?
ਹਾਂਜੀ,
ਕੀ ਇਹਦਾ ਕਾਰਨ ਇਹ ਹੈ ਵੀ ਕਿਸਾਨਾਂ ਨੇ ਉਹ ਅੰਦੋਲਨ ਜਿੱਤਣ ਤੋਂ ਬਾਅਦ ਜਿਹੜੇ ਧਰਨੇ ਲਾਏ ਉਹ ਨਜਾਇਜ਼ ਵੀ ਲਾਏ।
ਅੱਛਾ ਜੀ।
ਲੋਕਾਂ ਦਾ ਕਹਿਣਾ ਵੀ ਹਰ ਗੱਲ ਤੇ ਧਰਨਾ ਲਾ ਦੇਣਾ, ਹਰ ਗੱਲ ਤੇ ਪੰਜਾਬ ਬੰਦ ਕਰ ਦੇਣਾ, ਜਾਂ ਹਰ ਜਿਹੜਾ ਕਿਸਾਨਾਂ ਦਾ ਮੁੱਦਾ ਨਹੀਂ, ਜੇ ਕਿਸੇ ਦੁਕਾਨਦਾਰ ਦੀ ਦੂਸਰੇ ਬੰਦੇ ਨਾਲ ਲੜਾਈ ਉਸ 'ਚ ਵੀ ਕਿਸਾਨ ਜਥੇਬੰਦੀਆਂ ਚਲੀਆਂ ਜਾਂਦੀਆਂ।
ਬਿਲਕੁਲ
ਇਹ ਕਿਤੇ ਨਾ ਕਿਤੇ ਉਹ ਸਿੰਪਥੀ ਜਿਹੜੀ ਮਿਲੀ ਸੀਗੀ, ਉਹ ਸਾਥ ਮਿਲਿਆ ਸੀ, ਉਹ ਦੂਰ ਕਰਨ ਦਾ ਕਾਰਨ ਇਹ ਤਾਂ ਨਹੀਂ?
ਇਹ ਕਾਰਨ ਇਹ ਵੀ ਹੈਗਾ ਜੀ ਕੁਛ ਕਾਰਨ। ਸਭ ਤੋਂ ਪਹਿਲਾਂ ਮੇਨ ਇਹ ਰਿਹਾ ਵੀ ਜਿਹੜਾ ਤੁਸੀਂ ਮੰਨ ਲਓ ਵੀ ਕਿਸਾਨ ਦਿੱਲੀਓਂ ਜਦੋਂ ਆ ਕੇ ਇਹਨਾਂ ਛੇਤੀ ਕਰ ਲਈ ਥੋੜੀ ਜਿਹੀ ਜ਼ਿਆਦਾ, ਇਹ ਅੱਜ ਵੀ ਸਾਰੇ ਕਹਿੰਦੇ, ਮੈਂ ਵੀ ਕਹਿੰਦਾ, ਸਾਰੇ ਕਹਿੰਦੇ ਆ, ਆ ਕੇ ਇਹਨਾਂ ਵੋਟਾਂ ਦੇ ਚੱਕਰ 'ਚ। ਜੇ ਸੋਚਿਆ ਜਾਵੇ ਜੇ ਮੋਦੀ ਦੀ ਆਪਾਂ ਗੋਡੀ ਲਵਾ ਸਕਦੇ ਆ ਤਾਂ ਯਾਰ ਆਪਾਂ ਨੂੰ ਵੋਟਾਂ 'ਚ ਖੜਨ ਦੀ ਕੀ ਲੋੜ ਆ? ਆਪਾਂ ਐਮਐਲਏ ਮੰਤਰੀ ਤਾਂ ਆਪਣੀ ਬਹੁਤ ਨਿੱਕੀ ਚੀਜ਼ ਆ ਲੈਵਲ ਦਾ। ਉੱਥੋਂ ਆ ਕੇ ਡਿਸੀਜਨ ਲੈਣਾ ਜਿਹੜਾ ਗਲਤ ਲੈਣਾ, ਦੂਜਾ ਵੋਟਾਂ ਵਾਲਾ ਜੀ, ਉੱਥੋਂ ਬੜਾ ਫਰਕ ਪਿਆ ਕਿਸਾਨੀ ਦੇ।
ਹੁਣ ਵੀ ਚਲੋ ਜਥੇਬੰਦੀਆਂ ਹੁੰਦੀਆਂ, ਮੀਟਿੰਗਾਂ ਹੋ ਰਹੀਆਂ, ਚਲੋ ਇਕੱਠੇ ਹੋ ਰਹੇ ਆ, ਪਰ ਬਾਕੀ ਹਰੇਕ ਸਿੱਕੇ ਦੇ ਦੋ ਪਹਿਲੂ ਹੁੰਦੇ ਜੀ। Every coin has two side, one side is negative and one side is positive. ਇੱਕ ਚੰਗੀ ਇੱਕ ਬੁਰੀ ਸਾਈਡ ਹੁੰਦੀ ਹੈ ਸਿੱਕੇ ਦੀ। ਹਾਂਜੀ।
ਬਈ ਗੱਲਾਂ ਤਾਂ ਤੁਹਾਡੇ ਨਾਲ ਹੋਰ ਬਹੁਤ ਕਰਨ ਨੂੰ ਜੀ ਕਰ ਰਿਹਾ ਸੀ, ਪਰ ਇਸ਼ਾਰੇ ਆ ਰਹੇ ਆ ਵੀ ਲਾਈਟ ਘਟ ਗਈ ਹੈ ਪਿੱਛੇ, ਤੇ ਇਸ ਲਈ ਆਪਣੀ ਤਸਵੀਰ ਵੀ ਸਾਫ਼ ਨਹੀਂ ਹੋਣੀ। ਤੇ ਤੁਸੀਂ ਤੁਹਾਡਾ ਟਾਈਮ ਦਿੱਤਾ, ਉਹਦੇ ਲਈ ਤੁਹਾਡਾ ਬਹੁਤ ਬਹੁਤ
ਠੀਕ ਆ ਬਾਈ, ਧੰਨਵਾਦ ਬਾਈ ਜੀ।
ਤੇ ਬਾਈ ਨਾਲ ਬਚਪਨ ਵਾਲੀਆਂ ਗੱਲਾਂ ਫੇਰ ਕਿਸੇ ਦਿਨ ਜਿੱਦਣ ਥੋੜਾ ਜਿਹਾ ਚਾਨਣ ਜਿਹਾ ਹੋ ਗਿਆ ਉਸ ਦਿਨ ਕਰਾਂਗੇ, ਤੇ ਬਾਈ ਆਪਾਂ ਫੇਰ ਮਿਲਾਂਗੇ।
ਠੀਕ ਆ ਬਾਈ, ਧੰਨਵਾਦ।
ਜੁੜੇ ਰਹੋ Vocal Jaagmeet channel ਦੇ ਨਾਲ, ਬਹੁਤ ਬਹੁਤ ਧੰਨਵਾਦ।